ਪਹਿਲੇ ਜਿਹੜੇ ਸੀਗੇ ਨਾ, ਨੰਬਰ 1 ਜਿਹਨੂੰ ਆਪਾਂ ਕਹਿੰਦੇ ਆ, ਫਸਟ, ਉਹ ਤੁਸੀਂ ਸੀਗੇ। ਵਿਜ਼ਨ ਕੀ ਸੀਗਾ ਉਸ ਟਾਈਮ ਜਦੋਂ ਤੁਸੀਂ ਸ਼ੁਰੂਆਤ ਕੀਤੀ?
ਜਦੋਂ 2012 ਤੋਂ ਪਹਿਲਾਂ 2011 ਦੇ ਵਿੱਚ ਮੈਂ ਕੰਪੀਟੀਸ਼ਨਸ ਦੇਖਦਾ ਸੀਗਾ ਭੰਗੜੇ ਦੇ, ਤੇ ਕੈਲਗਰੀ ਦੀ ਟੀਮ ਕੈਲਗਰੀ ਦੇ ਵਿੱਚ ਸੀਗੇ ਪਰ ਸਿਖਾਉਂਦੇ ਸੀ ਭੰਗੜਾ। ਤੇ ਪਰ ਜਿੱਦਾਂ ਆਪਣੀ Academy ਜਿਵੇਂ ਕਿ ਵੈਨਕੂਵਰ, ਟੋਰਾਂਟੋ ਦੇ ਵਿੱਚ ਦੇਖੀਆਂ, ਆਪਣੀ ਭੰਗੜਾ ਅਕੈਡਮੀਆਂ ਨਹੀਂ ਸੀਗੀਆਂ, ਤੇ ਨਾਰਥ ਈਸਟ ਵਿੱਚ ਭੰਗੜੇ ਦੀ ਮੈਨੂੰ ਲੱਗਾ ਵੀ ਲੋੜ ਸੀਗੀ।
ਸ਼ੁਰੂਆਤ ਕਿੱਥੋਂ ਹੋਈ? ਤੁਸੀਂ ਇਹ Academy ਖੋਲਣ ਦੀ ਸੋਚੀ ਕਿਵੇਂ ਕਿ ਹਾਂ ਬਈ ਯੰਗ ਭੰਗੜਾ Academy ਮੈਂ ਖੋਲਣੀ ਹੈ?
ਦਰਅਸਲ ਜਦੋਂ ਭੰਗੜਾ ਸ਼ੁਰੂ ਕਰਨਾ ਸੀਗਾ, ਪਹਿਲਾਂ ਤਾਂ ਮੇਰੇ ਆਪਣੇ ਬੱਚੇ, ਮੇਰੇ ਦੋਨੋਂ ਬੱਚੇ ਜਿਹੜੇ ਆ, ਉਹਨਾਂ ਨੂੰ ਲੈ ਕੇ ਮੈਂ ਜਦੋਂ ਕਿਤੇ ਪਾਰਟੀ 'ਚ ਜਾਂ ਪਰਫਾਰਮ ਕਰਨਾ ਜਾਂ ਭੰਗੜਾ ਪਾਉਣਾ, ਉਹਨਾਂ ਨੇ ਵੀ ਸੰਗਣਾ ਵੀ ਇੰਨਾ ਜ਼ੋਰ ਵਾਲਾ, ਇੰਨਾ ਵਧੀਆ ਪੰਜਾਬੀ ਦਾ ਆਪਣਾ ਫੋਕ ਡਾਂਸ ਆ, ਪੰਜਾਬੀ ਨਾਲ ਜੋ ਸੱਭਿਆਚਾਰ ਨਾਲ ਜੋੜਦੇ ਆ, ਤੇ ਇਹਦੀ ਪਛਾਣ ਜਿਹੜੀ ਆ ਉਹ ਐਜ਼ ਏ ਰਿਸਪੈਕਟਡ ਭੰਗੜਾ ਹੋਣੀ ਚਾਹੀਦੀ ਆ।
ਕਿ ਕਈਆਂ ਦਾ ਜਿਹੜਾ ਡਿਪਰੈਸ਼ਨ ਹੈ, ਅਸੀਂ ਸੁਣਿਆ ਕਿ ਉਹ ਵੀ ਦੂਰ ਹੋ ਜਾਂਦਾ। ਕੀ ਗੱਲ ਸਹੀ ਹੈ?
ਬਿਲਕੁਲ ਸਹੀ ਹੈ ਜੀ। ਭੰਗੜੇ ਦਾ ਜਿਹੜਾ ਭੰਗੜਾ ਨੱਚਿਆ ਜਾਂਦਾ, ਲੋਕ ਨਾਚ ਜਿਹੜਾ ਬਣਿਆ ਹੀ ਤਾਂ ਆ ਜਦੋਂ ਆਪਾਂ ਖੁਸ਼ੀ, ਜੱਟ ਆਪਣੀ ਫਸਲ ਵੱਢ ਕੇ ਵੇਚਦਾ, ਵੇਚ ਕੇ ਜੋ ਵੀ ਸੈਲੀਬ੍ਰੇਸ਼ਨ ਕਰਨੀ ਆ, ਉਹ ਭੰਗੜੇ ਦੇ ਨਾਲ ਸ਼ੁਰੂ ਹੋਣੀ ਆ।
ਸੈਲੀਬ੍ਰੇਸ਼ਨ ਹੁੰਦੀ ਹੈ, ਬਿਲਕੁਲ।
ਭੰਗੜੇ 'ਚ ਆਪਾਂ ਕੀ ਕਹਿੰਦੇ ਨੇ ਵੀ ਯਾਰ ਸਮਾਈਲ ਚਾਹੀਦੀ ਆ, ਸਮਾਈਲ ਚਾਹੀਦੀ ਆ। ਇਹ ਸਮਾਈਲ ਦੀ ਆਦਤ ਜਦੋਂ ਬੰਦੇ ਨੂੰ ਪੈਂਦੀ ਆ ਨਾ, ਤੇ ਪਹਿਲਾਂ ਤਾਂ ਉੱਤੋਂ ਉੱਤੋਂ ਸਮਾਈਲ ਹੁੰਦੀ ਆ, ਪਰ ਇਹ ਪਾਉਂਦੇ ਪਾਉਂਦੇ ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਡੇ ਅੰਦਰ ਵੀ ਉਹੀ ਸਮਾਈਲ ਆਲਵੇਜ਼ ਬਰਕਰਾਰ ਰਹਿੰਦੀ ਆ।
ਲਓ ਜੀ, ਭੰਗੜਾ ਹੈ ਮੇਰੀ ਜਾਨ, ਭੰਗੜਾ ਮੇਰੀ ਪਛਾਣ। ਇਹ ਮੈਂ ਆਪਣੇ ਲਈ ਨਹੀਂ ਕਹਿ ਰਿਹਾ। ਇੱਕ ਐਸੀ ਸ਼ਖਸੀਅਤ ਸਾਡੇ ਸਟੂਡੀਓ ਦੇ ਵਿੱਚ ਅੱਜ ਆਈ ਹੋਈ ਹੈ ਜਿਹਦੇ ਬਾਰੇ ਜਿੰਨਾ ਕਹੋ ਉਨਾ ਘੱਟ ਹੈ। ਭੰਗੜੇ ਦੇ ਨਾਲ ਹੀ ਇਹਨਾਂ ਦੀ ਪਛਾਣ ਬਣੀ, ਜਿਵੇਂ ਮੈਂ ਕਿਹਾ, ਉਹ ਇਹਨਾਂ ਦੀ ਜਾਨ ਵੀ ਹੈ, ਪੈਸ਼ਨ ਵੀ ਹੈ ਤੇ ਪ੍ਰੋਫੈਸ਼ਨ ਵੀ ਹੈ। ਸਭ ਤੋਂ ਪਹਿਲੀ Academy ਖੋਲਣ ਵਾਲੇ, ਰਜਿਸਟਰਡ Academy ਕੈਲਗਰੀ ਸ਼ਹਿਰ ਦੇ ਵਿੱਚ ਇਹਨਾਂ ਦੀ ਸੀ ਜੀ। ਇੱਕ ਵਿਜ਼ਨ ਜਿਹਦੇ ਵਿੱਚ ਇਹਨਾਂ ਨੇ ਇਹ ਸੋਚਿਆ ਕਿ ਭੰਗੜੇ ਨੂੰ ਨੈਕਸਟ ਲੈਵਲ ਤੇ ਕਿਵੇਂ ਲੈ ਕੇ ਜਾਣਾ ਔਰ ਲੈ ਕੇ ਜਾ ਵੀ ਰਹੇ ਨੇ। 13-14 ਸਾਲ ਹੋ ਗਏ ਨੇ ਇਹਨਾਂ ਨੂੰ ਇਹ ਪ੍ਰੋਫੈਸ਼ਨਲੀ ਕੰਮ ਕਰਦੇ ਆ, ਪਰ ਉਸ ਤੋਂ ਪਹਿਲਾਂ ਵੀ ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਸੇਵਾਵਾਂ ਆਪਣੀਆਂ ਦੇ ਰਹੇ ਸੀ। ਇਹਨਾਂ ਦਾ ਜਿਹੜਾ ਸਫ਼ਰ ਹੈ with full of ups and downs ਅਸੀਂ ਕਹਿ ਸਕਦੇ ਹਾਂ ਉਹ ਰਿਹਾ, ਪਰ ਉਹ ਜੀਵਨ ਜਾਂ ਉਹ ਸਟਰਗਲ ਜਾਂ ਉਹ ਚੀਜ਼ ਆਪਾਂ ਕਹਿ ਸਕਦੇ journey without ups and downs ਕਿਵੇਂ ਹੋ ਸਕਦੀ ਹੈ। ਅੱਜ ਉਹ ਸਾਡੇ ਸਟੂਡੀਓ ਦੇ ਵਿੱਚ ਆਏ ਨੇ BTV BROADCASTING ਦੇ, ਔਰ ਜੇ ਮੈਂ ਆਪਣੀ ਗੱਲ ਕਰਾਂ ਤੇ ਇਹਨਾਂ ਨਾਲ ਜਿਹੜੀ ਐਸੋਸੀਏਸ਼ਨ ਹੈ ਬੜੀ ਪੁਰਾਣੀ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਜਿਹੜਾ ਅੱਗੇ ਵਧਾਉਂਦੇ ਹਾਂ। Aman Sidhu ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ। ਅਮਨ ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ। Thank you so much ਤੁਸੀਂ ਆਏ।
Thank you very much Shavi ਭਾਜੀ, thanks a lot BTV ਦਾ ਵੀ ਤੇ ਸਾਰੇ ਆਡੀਅੰਸ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਅੱਜ। ਭੰਗੜੇ ਦੇ ਕਰਕੇ ਬੜਾ ਮਾਣ ਮਹਿਸੂਸ ਹੋ ਰਿਹਾ, ਐਕਸਾਈਟਡ ਵੀ ਹਾਂ। ਤੇ
ਭਾਜੀ, ਐਕਸਾਈਟਡ ਅਸੀਂ ਬਹੁਤ ਜ਼ਿਆਦਾ, ਕਿਉਂਕਿ ਨਾ ਇੱਕ ਤਰ੍ਹਾਂ ਤੋਂ ਇੱਕ ਨਾ ਬੜਾ ਛੋਟਾ ਜਿਹਾ ਸ਼ਬਦ ਹੈ ਬਟ ਬੜਾ ਪਾਵਰਫੁਲ ਹੈ ਸਾਡੀ ਇੰਡਸਟਰੀ ਦੇ ਵਿੱਚ, ਉਹ ਕਹਿੰਦੇ ਨੇ ਕਮ ਬੈਕ। ਠੀਕ ਹੈ, ਕਹਿਣ ਨੂੰ ਤਾਂ ਕਹਿੰਦੇ ਨੇ ਕਮ ਬੈਕ ਵਾਲੀ ਕੀ ਗੱਲ ਹੋ ਗਈ, ਪਰ ਪ੍ਰੋਫੈਸ਼ਨਲੀ ਕਮ ਬੈਕ ਹੋਣਾ, ਪਰਸਨਲੀ ਕਮ ਬੈਕ ਹੋਣਾ, ਇਮੋਸ਼ਨਲੀ ਕਮ ਬੈਕ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ, ਤੁਸੀਂ ਐਨ ਟਿਕਾ ਕੇ ਜਿਹਨੂੰ ਕਹਿੰਦੇ ਨੇ ਨਾ ਵਿਦ ਆਲ ਸਿਲਵਰ ਰਿੰਗਸ ਤੁਸੀਂ ਕਮ ਬੈਕ ਕਰ ਰਹੇ ਹੋ। ਕੰਗ੍ਰੈਚੁਲੇਸ਼ਨਸ ਭਾਜੀ।
Thank you very much ਵੀ ਭਾਜੀ। ਜਿੱਦਾਂ ਕਿ ਕਹਿੰਦੇ ਆ ਵੀ ਠੇਡੇ ਖਾ ਖਾ ਕੇ, ਡਿੱਗ ਡਿੱਗ ਕੇ ਸਵਾਰ ਹੁੰਦੇ ਆ, ਕੋਸ਼ਿਸ਼ ਜਾਰੀ ਰੱਖੋ ਤੇ ਇੱਕ ਦਿਨ ਪ੍ਰਮਾਤਮਾ ਤੁਹਾਨੂੰ ਅੱਗੇ ਲੈ ਕੇ ਆਉਂਦਾ ਹੀ ਆ, ਤੁਹਾਨੂੰ ਤੁਹਾਡੇ ਕੰਮ ਦਾ ਮੁੱਲ ਪੈਂਦਾ ਹੀ ਪੈਂਦਾ।
ਬਿਲਕੁਲ ਬਿਲਕੁਲ, ਇੱਕ ਬ੍ਰਾਂਡ ਹੈ Aman Sidhu ਸਾਹਿਬ। ਔਰ ਕਮਬੈਕ ਤਾਂ ਵੈਸੇ ਹੀ ਕਹਿਣ ਨੂੰ ਹੋ ਗਿਆ, ਵੈਸੇ ਕਿਤੇ ਨਹੀਂ ਇਹ ਗਏ ਸੀ, ਕਿਤੇ ਇਹ ਕਹਿ ਲਓ ਕਿ ਥੋੜਾ ਜਿਹਾ ਅੰਡਰ ਦਾ ਟੇਬਲ ਜਿਹਨੂੰ ਕਹਿੰਦੇ ਨੇ ਰਹੇ, ਕਹਿੰਦੇ ਨੇ ਕੋਈ ਗੱਲ ਨਹੀਂ ਮੈਂ ਕਰਦਾ, ਕੋਈ ਗੱਲ ਕਹਿੰਦਾ ਨਾ ਕਈ ਵਾਰ ਜਦੋਂ ਸ਼ੇਰ ਹੁੰਦਾ ਨਾ ਉਹ ਸਿਰਫ ਵੇਟ ਐਂਡ ਵਾਚ ਕਰਦਾ ਹੁੰਦਾ, ਉਹ ਕਹਿੰਦਾ ਦੇਖੀ ਚੱਲਦੇ ਆ ਕੀ ਹੁੰਦਾ ਜੰਗਲ ਦੇ ਵਿੱਚ, ਪਰ ਇੱਕੋ ਵਾਰ ਜਾਵਾਂਗੇ ਸ਼ਿਕਾਰ ਜਦੋਂ ਮੈਂ ਕਰੂੰਗਾ ਉਹ ਮੇਰਾ ਹੀ ਸ਼ਿਕਾਰ ਹੋਊਗਾ। ਸੋ ਉਹ ਜਿਹੜਾ ਟਾਈਮ ਹੈ ਮੈਨੂੰ ਲੱਗਦਾ ਬਿਲਕੁਲ ਆ ਗਿਆ। ਔਰ ਭਾਈ ਜਿਵੇਂ ਮੈਂ ਕਿਹਾ ਕਿ 2012 ਦੇ ਵਿੱਚ ਤੁਸੀਂ ਇਹ ਜਿਹੜੀ ਜਰਨੀ ਹੈ ਭੰਗੜਾ ਸਿਖਾਉਣ ਦੀ ਇਹ ਸ਼ੁਰੂਆਤ ਕੀਤੀ ਹੈ ਨਾ ਇਹਦੀ, ਔਰ ਕੈਲਗਰੀ ਦੇ ਵਿੱਚ ਸਭ ਤੋਂ ਪਹਿਲੇ ਤੁਸੀਂ ਸੀਗੇ, ਉਸ ਤੋਂ ਬਾਅਦ ਬਹੁਤ ਅਕੈਡਮੀਆਂ ਸ਼ੁਰੂ ਹੋਈਆਂ, ਪਰ ਪਹਿਲੇ ਜਿਹੜੇ ਸੀਗੇ ਨਾ ਨੰਬਰ 1 ਜਿਹਨੂੰ ਆਪਾਂ ਕਹਿੰਦੇ ਆ ਫਸਟ, ਉਹ ਤੁਸੀਂ ਸੀਗੇ।
ਹਾਂਜੀ।
ਵਿਜ਼ਨ ਕੀ ਸੀਗਾ ਉਸ ਟਾਈਮ ਜਦੋਂ ਤੁਸੀਂ ਸ਼ੁਰੂਆਤ ਕੀਤੀ?
ਜਦੋਂ 2012 ਤੋਂ ਪਹਿਲਾਂ 2011 ਦੇ ਵਿੱਚ ਮੈਂ ਕੰਪੀਟੀਸ਼ਨਸ ਦੇਖਦਾ ਸੀਗਾ ਭੰਗੜੇ ਦੇ, ਤੇ ਕੈਲਗਰੀ ਦੀ ਟੀਮ ਕੈਲਗਰੀ ਦੇ ਵਿੱਚ ਸੀਗੇ ਪਰ ਸਿਖਾਉਂਦੇ ਸੀ ਭੰਗੜਾ, ਤੇ ਪਰ ਜਿੱਦਾਂ ਆਪਣੀ ਅਕੈਡਮੀ ਜਿਵੇਂ ਕਿ ਵੈਨਕੂਵਰ, ਟੋਰਾਂਟੋ ਦੇ ਵਿੱਚ ਦੇਖੀਆਂ, ਆਪਣੀ ਭੰਗੜਾ ਅਕੈਡਮੀਆਂ ਨਹੀਂ ਸੀਗੀਆਂ, ਤੇ ਨਾਰਥ ਈਸਟ ਵਿੱਚ ਭੰਗੜੇ ਦੀ ਮੈਨੂੰ ਲੱਗਾ ਵੀ ਲੋੜ ਸੀਗੀ। ਉਸ ਵੇਲੇ ਤਾਂ ਅਸੀਂ ਲਾਈਕ ਇਹੀ ਸੋਚਿਆ ਸੀ ਕਿ ਭੰਗੜਾ ਜਿਹੜਾ ਉਹ ਘਰ ਘਰ ਤੱਕ ਪਹੁੰਚਣਾ ਚਾਹੀਦਾ। ਜਦੋਂ ਖੁਦ ਮੈਂ ਸਿਖਾਉਣ ਲੱਗਾ, ਪਹਿਲਾਂ ਪਹਿਲਾਂ ਬੱਚਿਆਂ ਨੇ ਬਹੁਤ ਸ਼ਾਈਨੈਸ, ਬੜਾ ਸੰਗਣਾ ਭੰਗੜੇ ਦੇ ਨਾਂ ਤੋਂ, ਤੇ ਅੱਜ ਆਪਾਂ ਇਸ ਮੁਕਾਮ ਤੇ ਪਹੁੰਚ ਚੁੱਕੇ ਹਾਂ। ਜੇ ਭੰਗੜੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਵੀ 5 ਸਾਲ ਦੀ ਏਜ ਤੋਂ ਵੀ ਬੱਚੇ ਨੂੰ ਪਤਾ ਭੰਗੜਾ ਕੰਪੀਟੀਸ਼ਨਸ ਬਾਰੇ, ਤੇ ਉਹ ਮੈਨੂੰ ਵੀ ਪੁੱਛਦੇ, ਅੰਕਲ ਕਦੋਂ ਅਸੀਂ ਕੰਪੀਟੀਸ਼ਨ ਤੇ ਜਾਵਾਂਗੇ, ਕਿਹੜੀ ਏਜ ਕੈਟਾਗਰੀ ਵਿੱਚ ਸਾਨੂੰ ਪਰਫਾਰਮ ਕਰਾਉਂਗੇ।
ਭਾਜੀ ਜਿਹੜਾ ਤੁਹਾਡਾ ਪੈਸ਼ਨ ਹੈ ਨਾ, ਜਦੋਂ ਅਗੇਨ ਵਿਜ਼ਨ ਦੀ ਗੱਲ ਕਰ ਰਹੇ, ਤੁਸੀਂ ਕਿਹਾ ਘਰ ਘਰ ਭੰਗੜਾ ਪਹੁੰਚੇ, ਹਰ ਬੱਚਾ ਜਿਹੜਾ ਉਹ ਭੰਗੜੇ ਦੇ ਨਾਲ ਜੁੜੇ, ਭੰਗੜੇ ਦੇ ਨਾਲ ਨਾਲ ਸਾਡੀ ਜਿਹੜੀ ਮਾਂ ਬੋਲੀ ਉਹ ਵੀ ਜੁੜ ਜਾਂਦੀ ਹੈ, ਸਾਜ਼ ਜਿਹੜੇ ਨੇ ਉਹ ਵੀ ਜੁੜ ਜਾਂਦੇ ਨੇ, ਸਾਨੂੰ ਮਿਊਜ਼ਿਕ ਦੀ ਜਿਹੜੀ ਸਮਝ ਆਉਂਦੀ ਹੈ, ਸਾਨੂੰ ਸਟੈਪ ਬਾਈ ਸਟੈਪ ਹਰ ਚੀਜ਼ ਜਿਹੜਾ ਉਹ ਪਤਾ ਲੱਗ ਜਾਂਦਾ ਹੈ, ਕਿਤੇ ਨਾ ਕਿਤੇ ਵਿਰਸੇ ਦੇ ਨਾਲ ਵੀ ਅਸੀਂ ਜੁੜ ਜਾਂਦੇ ਹਾਂ। ਸੋ ਉਹ ਜਿਹੜਾ ਤੁਹਾਡਾ ਪੈਸ਼ਨ ਸੀਗਾ ਉਹ ਸ਼ੁਰੂਆਤ ਕਿੱਥੋਂ ਹੋਈ? ਤੁਸੀਂ ਇਹ Academy ਖੋਲਣ ਦੀ ਸੋਚੀ ਕਿਵੇਂ ਕਿ ਹਾਂ ਬਈ ਯੰਗ ਭੰਗੜਾ Academy ਮੈਂ ਖੋਲਣੀ ਹੈ ਔਰ ਉਹਦੇ ਵਿੱਚ ਹੁਣ ਇਹ Academy ਹੋਊਗੀ, ਇੱਥੇ ਮੈਂ ਬੱਚਿਆਂ ਨੂੰ ਲੈ ਕੇ ਆਉਂਗਾ? ਔਰ ਉਦੋਂ ਪੋਪੂਲੇਸ਼ਨ ਵੀ ਇੰਨੀ ਜ਼ਿਆਦਾ ਨਹੀਂ ਸੀਗੀ ਜਿਵੇਂ ਅੱਜ ਹੈ, ਤੇ ਤੁਹਾਡਾ ਉਹ ਜਿਹੜੀ ਇੱਕ ਐਨਕਰੇਜਮੈਂਟ ਜਾਂ ਇੱਕ ਪੁਸ਼ ਜਿਹੜਾ ਹੈ ਉਹ ਕਿਵੇਂ ਮਿਲਿਆ, ਕਿਸ ਚੀਜ਼ ਨੂੰ ਤੁਹਾਨੂੰ ਕਿਹਾ ਕਿ ਹੁਣ ਸ਼ੁਰੂ ਕਰੀਏ ਕੰਮ?
ਦਰਅਸਲ ਜਦੋਂ ਭੰਗੜਾ ਸ਼ੁਰੂ ਕਰਨਾ ਸੀਗਾ, ਪਹਿਲਾਂ ਤਾਂ ਮੇਰੇ ਆਪਣੇ ਬੱਚੇ, ਮੇਰੇ ਦੋਨੋਂ ਬੱਚੇ ਜਿਹੜੇ ਆ, ਉਹਨਾਂ ਨੂੰ ਲੈ ਕੇ ਮੈਂ ਜਦੋਂ ਕਿਤੇ ਪਾਰਟੀ 'ਚ ਜਾਂ ਪਰਫਾਰਮ ਕਰਨਾ ਜਾਂ ਭੰਗੜਾ ਪਾਉਣਾ, ਉਹਨਾਂ ਨੇ ਵੀ ਸੰਗਣਾ ਤੇ ਮੈਂ ਕਹਿਣਾ, ਯਾਰ ਮੈਂ ਤਾਂ ਸਾਰੀ ਜ਼ਿੰਦਗੀ ਭੰਗੜੇ ਦੇ ਨਾਲ ਲਾਈ ਆ ਤੇ ਇਹ ਮੇਰੇ ਬੱਚੇ ਕਿਉਂ ਨਹੀਂ ਭੰਗੜਾ ਪਾਉਂਦੇ? ਫਿਰ ਉਹਨਾਂ ਨੂੰ ਟੈਲੈਂਟ ਸ਼ੋਅ ਜਿਹੜੇ ਸਕੂਲਾਂ ਦੇ ਵਿੱਚ ਹੁੰਦੇ ਸੀ, ਮੈਂ ਜਦੋਂ ਉੱਥੇ ਲੈ ਕੇ ਜਾਂਦਾ ਸੀ ਤੇ ਬਹੁਤ ਲਾਈਕ ਹੋਰ ਕਮਿਊਨਿਟੀ ਦੇ ਲੋਕ ਵੀ ਤਾੜੀਆਂ ਮਾਰਦੇ ਸੀ, ਕਹਿੰਦੇ ਸੀ ਅਸੀਂ ਪਹਿਲੀ ਵਾਰੀ ਦੇਖਿਆ ਇਹ। ਤੇ ਮੈਂ ਚਾਹੁੰਦਾ ਸੀ ਵੀ ਇੰਨਾ ਜ਼ੋਰ ਵਾਲਾ, ਇੰਨਾ ਵਧੀਆ ਪੰਜਾਬੀ ਦਾ ਆਪਣਾ ਫੋਕ ਡਾਂਸ ਆ, ਪੰਜਾਬੀ ਨਾਲ ਜੋ ਸੱਭਿਆਚਾਰ ਨਾਲ ਜੋੜਦੇ ਆ, ਤੇ ਇਹਦੀ ਪਛਾਣ ਜਿਹੜੀ ਆ ਉਹ ਐਜ਼ ਏ ਰਿਸਪੈਕਟਡ ਭੰਗੜਾ ਹੋਣੀ ਚਾਹੀਦੀ ਆ। ਤੇ ਬੱਚੇ ਭੰਗੜੇ ਨੂੰ ਲੈ ਕੇ ਸੰਗਣ ਨਾ, ਸ਼ਰਮਾਉਣ ਨਾ, ਉਹਨਾਂ ਦੇ ਸਾਹਮਣੇ ਚਾਹੇ 1000 ਬੰਦਾ ਹੋਵੇ, ਚਾਹੇ 5000 ਬੰਦਾ ਹੋਵੇ, ਉਹ ਆਪਣੀ ਕਲਾ ਜੋ ਉਹ ਸਿੱਖੇ ਆ ਆਪਣੇ ਕੋਚ ਤੋਂ, ਉਹ ਦਿਖਾ ਸਕਣ। ਕੈਲਗਰੀ ਦੇ ਵਿੱਚ ਮੇਰਾ ਏਮ ਸੀ ਕਿ ਮੈਂ ਇਹ ਕੈਲਗਰੀ ਦੇ ਵਿੱਚ ਭੰਗੜਾ ਜਿਹੜਾ ਇੰਨਾ ਕੁ ਪਾਪੂਲਰ ਕਰ ਦੇਵਾਂ ਕਿ ਅਸੀਂ ਜਦੋਂ ਵੈਨਕੂਵਰ ਜਾਂ ਜਿੱਥੇ ਵੀ ਅਸੀਂ ਲੈ ਕੇ ਜਾਈਏ ਟੀਮ, ਤਾਂ ਉਹ ਕਹਿਣ ਵੀ ਹਾਂ ਵੀ ਕੈਲਗਰੀ ਵਾਲੇ ਵੀ ਭੰਗੜੇ 'ਚ ਅੱਗੇ ਆ ਗਏ, ਪੰਜਾਬੀ ਕਲਚਰ ਦੇ ਨਾਲ, ਫੋਕ ਡਾਂਸਸ ਦੇ ਨਾਲ ਅੱਗੇ ਆ ਰਹੇ।
ਉਹ ਪੰਜਾਬੀ ਆ ਗਏ ਹੋਏ ਤੁਸੀਂ ਸ਼ੁਰੂ ਕੀਤਾ ਵੈਸੇ <laughs> ਕੈਲਗਰੀ ਸ਼ਹਿਰ 'ਚ ਘੱਟੋ ਘੱਟ, ਜਿਹੜਾ ਮੈਂ ਕਹਿ ਸਕਦਾ। ਔਰ ਇੱਕ ਹੋਰ ਇਹਨਾਂ ਦੀ ਦੇਖੋ, ਜਿੰਨਾ ਕਿ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ ਨਾ, ਤੇ ਇਹਨਾਂ ਦੀ ਜੇ ਮੈਂ ਤੁਹਾਨੂੰ ਕੁਆਲੀਫਿਕੇਸ਼ਨਸ ਜਾਂ ਹੋਰ ਜਿਹੜੀਆਂ ਚੀਜ਼ਾਂ ਦੱਸਾਂਗਾ ਤੇ ਮੈਨੂੰ ਲੱਗਦਾ ਹੈ ਸਾਨੂੰ ਸ਼ਾਮ ਹੋ ਜਾਣੀ ਹੈ ਇਹਨਾਂ ਦਾ ਸਿਰਫ ਸਾਨੂੰ ਦੱਸਦੇ ਦੱਸਦੇ ਕਿ ਕਿੰਨਾ ਕੁਝ ਇਹਨਾਂ ਨੇ ਅਚੀਵ ਕੀਤਾ ਹੈ ਪਿਛਲੇ 12-13 ਸਾਲਾਂ ਦੇ ਵਿੱਚ। 75 ਤੋਂ ਵੱਧ ਕੰਪੀਟੀਸ਼ਨ ਜਿਹੜੇ ਨੇ ਓਵਰਆਲ ਨਾਰਥ ਅਮਰੀਕਾ ਦੇ ਵਿੱਚ ਇਹਨਾਂ ਨੇ ਉੱਥੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ। ਸੈਂਕੜੇ ਇਹਨਾਂ ਕੋਲ ਟਰੋਫੀਆਂ ਨੇ। ਜੇ ਤੁਸੀਂ ਇਹਨਾਂ ਦੀ Academy 'ਚ ਜਾਓਗੇ, ਵਾਕਈ ਟਰੋਫੀ ਰੱਖਣ ਦੀ ਥਾਂ ਨਹੀਂ ਹੈ ਜੀ, ਇੰਨੇ ਕੁ ਟਰੋਫੀਆਂ ਜਿਹੜੀਆਂ ਨੇ ਸਾਂਭ ਕੇ ਵੀ ਰੱਖੀਆਂ ਹੋਈਆਂ ਨੇ ਇਹਨਾਂ ਨੇ। ਇਹ ਕਹਿੰਦੇ ਨੇ ਗਰਾਜ ਤੋਂ ਤੁਸੀਂ ਗਰਾਜ ਦੇ ਬਾਹਰ ਇਹ ਸ਼ੁਰੂਆਤ ਕੀਤੀ ਕਿ ਚਲੋ ਉੱਥੇ ਸ਼ੁਰੂ ਕਰਦੇ ਹਾਂ, ਤੇ ਫਿਰ ਅੱਜ ਜਦੋਂ ਤੁਸੀਂ ਦੇਖਦੇ ਹੋ ਕਿ ਗਰਾਜ ਤੋਂ ਉੱਥੋਂ ਸ਼ੁਰੂਆਤ ਕੀਤੀ, ਪਰ ਅੱਜ ਤੁਹਾਡੇ ਕੋਲ ਇੰਨੇ ਫੈਮਲੀਆਂ ਜੁੜੀਆਂ ਨੇ ਕੈਲਗਰੀ ਸ਼ਹਿਰ ਦੇ ਵਿੱਚ, ਅਲਬਰਟਾ ਦੇ ਵਿੱਚ। ਸੋ ਉਹ ਜਿਹੜਾ ਸਫ਼ਰ ਹੈ ਤੁਸੀਂ ਕਿੱਦਾਂ ਦੇਖਦੇ ਹੋ? ਟਰੋਫੀਜ਼ ਤਾਂ ਚਲੋ ਠੀਕ ਹੈ, ਸਰਟੀਫਿਕੇਟਸ ਠੀਕ ਹੈ, ਐਪਰੀਸੀਏਸ਼ਨ ਠੀਕ ਹੈ, ਪਰ ਉਹ ਜਿਹੜਾ ਜਰਨੀ ਹੈ ਉਹਨੂੰ ਕਿਵੇਂ ਦੇਖਦੇ ਹੋ?
ਦਰਅਸਲ ਜਦੋਂ ਪਹਿਲਾਂ ਭੰਗੜਾ ਸਿਖਾਇਆ ਜਾਂਦਾ ਸੀ ਇੱਥੇ ਕਮਿਊਨਿਟੀ ਸੈਂਟਰ 'ਚ, ਵੀਕਐਂਡ ਤੇ ਲੋਕੀ ਰੈਂਟ ਕਰਕੇ 1 ਘੰਟੇ 2 ਘੰਟੇ ਸਿਖਾਉਂਦੇ ਸੀ। ਤੇ ਜਦੋਂ ਆਪਾਂ ਭੰਗੜਾ ਸਿਖਾਉਣ ਲੱਗੇ ਆ, ਜਿੰਨੇ ਕੁ ਬੱਚੇ ਮੇਰੇ ਨਾਲ ਜੁੜਦੇ ਗਏ, ਮੈਨੂੰ ਇਹ ਸੀਗਾ ਕਿ ਇੱਕ ਦਿਨ ਜਾਂ 2 ਦਿਨ, 1 ਘੰਟੇ ਘੰਟੇ ਨਾਲ ਕੁਝ ਨਹੀਂ ਬਣਨਾ, we need a specific place ਜਿੱਥੇ ਕਿ ਭੰਗੜਾ ਹੀ ਭੰਗੜਾ ਚੱਲੇ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਵੀ ਟੈਕਸੀ ਚਲਾਉਂਦੇ ਗੱਲ ਕਰਦਾ ਹੋਣਾ, ਯਾਰ ਭੰਗੜਾ ਇਦਾਂ ਹੋਣਾ ਚਾਹੀਦਾ ਵੀ ਭੰਗੜੇ ਦੀ Academy ਹੋਣੀ ਚਾਹੀਦੀ ਆ। ਤੇ ਕੋਈ ਬੰਦੇ ਮੇਰੇ ਤੇ ਹੱਸਦੇ ਵੀ ਸੀ ਤੇ ਜਿਹੜੇ ਕਹਿੰਦੇ ਸੀ, ਯਾਰ ਤੇਰਾ ਦਿਮਾਗ ਸਹੀ, ਤੂੰ ਭੰਗੜੇ ਦੀ Academy ਕਿੱਦਾਂ ਚਲਾ ਲੂੰਗਾ ਜਿੱਥੇ ਤੂੰ ਕਹਿੰਦਾ ਸੱਤੇ ਦਿਨ ਭੰਗੜਾ, ਇੰਨਾ ਕਿਹਨੇ ਆਉਣਾ ਭੰਗੜਾ ਸਿੱਖਣ? ਤੇ ਫਿਰ ਮੇਰਾ ਇੱਕ ਦੋਸਤ ਸੀ ਅਜੀਤ ਬੈਂਸ ਜੀਤਾ, ਉਹਨੇ ਮੈਨੂੰ ਇਨਕਰੇਜ ਕੀਤਾ ਕਿ ਕੋਈ ਨਹੀਂ, ਤੂੰ ਸ਼ੁਰੂ ਕਰ, ਤੂੰ ਸਿਖਾਉਣਾ ਸ਼ੁਰੂ ਕਰ। ਉਦੋਂ ਪਹਿਲਾਂ ਲਾਈਕ ਅਸੀਂ ਕਮਿਊਨਿਟੀ ਸੈਂਟਰਾਂ ਦੇ ਵਿੱਚ ਅਸੀਂ ਵੀ ਰੈਂਟਲ ਸ਼ੁਰੂ ਕੀਤਾ। ਜੈਨਸਿਸ ਸੈਂਟਰ 'ਚ ਭੰਗੜਾ ਸਭ ਤੋਂ ਪਹਿਲਾ ਭੰਗੜਾ ਪਾਉਣ ਵਾਲਾ ਮੈਂ ਹੀ ਹਾਂ ਜੀ ਉੱਥੇ, ਤੇ ਅੱਜ ਤੱਕ ਭੰਗੜਾ ਪੈ ਰਿਹਾ। ਤੇ ਨਾਰਥ ਈਸਟ ਦੇ ਵਿੱਚ ਭੰਗੜਾ Academy ਪਹਿਲੀ ਜਿਹੜੀ ਆ ਉਹ ਯੰਗ ਭੰਗੜਾ Academy ਸੀ। ਤੇ ਅੱਜ ਤੁਸੀਂ ਨਾਰਥ ਈਸਟ ਦੇਖੋ ਭੰਗੜੇ ਦੀ, ਜਿੱਥੇ ਚਾਹੋ ਤੁਸੀਂ ਭੰਗੜਾ ਜੁਆਇਨ ਕਰ ਸਕਦੇ ਹੋ, ਜਿਹੜੇ ਮਰਜ਼ੀ ਪਾਸੇ।
ਤੁਹਾਡਾ ਨਾਮ ਯੰਗ ਭੰਗੜਾ Academy ਜ਼ਰੂਰ ਹੈ, ਪਰ ਇਹ ਬਿਲਕੁਲ ਓਲਡ ਨਹੀਂ ਹੈ, ਸਟਿਲ ਯੰਗ ਹੈ।
ਬਿਲਕੁਲ ਯੰਗ ਹੈ ਜੀ। ਮੇਰੇ ਯੰਗ ਭੰਗੜਾ ਇਹਦਾ ਨਾਮ ਰੱਖਣ ਨਾਲ ਇਹਦਾ ਮਤਲਬ ਕਿ ਮੈਂ ਅੱਜ ਮੇਰੇ ਬੱਚੇ ਜਿਹੜੇ ਕਿ 5 ਸਾਲ ਤੋਂ ਸ਼ੁਰੂ ਕੀਤਾ ਸੀ ਜਿਨ੍ਹਾਂ ਨੇ ਭੰਗੜਾ, ਅੱਜ 20 ਸਾਲ ਦੇ ਹੋ ਗਏ, 19 ਸਾਲ ਦੇ ਹੋ ਗਏ, ਤੇ ਅੱਜ ਉਹ as a coach, as a captain team ਦੇ, as a drummer, as a bhangra, as a music producer ਵੀ ਉਹਨਾਂ ਨੂੰ ਪੰਜਾਬੀਅਤ ਗਾਣੇ ਸਾਰੇ ਲੀਡ ਕਰ ਰਹੇ ਆ ਜੀ ਉਹ।
ਵਾਹ ਜੀ ਵਾਹ, ਇਹ ਬਹੁਤ ਵੱਡੀ ਇੱਕ ਅਚੀਵਮੈਂਟ ਹੈ ਕਿ ਜਿਹੜਾ ਨਿਆਣਾ ਉਸ ਟਾਈਮ 5 ਸਾਲਾਂ ਦਾ ਸੀ, ਅੱਜ 20 ਸਾਲਾਂ ਦਾ ਹੋ ਕੇ ਹੁਣ ਐਡਲਟ ਦੇ ਵਿੱਚ, ਐਡਲਟਹੁੱਡ ਤੇ ਆ ਕੇ ਵੀ ਆਪਣੇ ਕੋਚ ਦੇ ਨਾਲ ਭੰਗੜਾ ਪਾ ਰਿਹਾ। ਸਟੈਂਪੀਡ ਦੇ ਵਿੱਚ, ਜਿਹੜਾ ਕਿ greatest outdoor show on the earth ਹੈ, ਇਹ ਇਕੱਲਾ ਕੈਲਗਰੀ ਚ ਨਹੀਂ ਹੈ, ਔਨ the ਅਰਥ ਆਪਾਂ ਕਹਿੰਦੇ ਹਾਂ ਹਨਾ, ਉਹਦੇ ਵਿੱਚ ਲਗਾਤਾਰ ਤੁਸੀਂ ਪਰਫਾਰਮ ਕਰਦੇ ਆਏ ਹੋ ਕਿੰਨੇ ਸਾਲਾਂ ਤੋਂ, ਔਰ ਉੱਥੇ ਕਹਿੰਦੇ ਨਾ ਇੱਕ ਮਸ਼ਾਲ ਲੈ ਕੇ ਤੁਸੀਂ ਆਪਣੀ ਕੰਟਰੀ ਨੂੰ, ਇੰਡੀਆ ਨੂੰ ਵੀ ਰਿਪਰੈਜ਼ੈਂਟ ਕੀਤਾ ਹੈ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕੀਤਾ ਤੁਸੀਂ ਉੱਥੇ, ਤੇ ਉਹਦੇ ਲਈ ਵੀ ਤੁਸੀਂ ਵਧਾਈ ਦੇ ਪਾਤਰ ਹੋ ਭਾਜੀ। ਔਰ ਮੈਨੂੰ ਲੱਗਦਾ ਤੁਸੀਂ ਇਕੱਲੇ ਹੀ ਹੋ ਜਿਨ੍ਹਾਂ ਨੇ ਇਹ ਕੀਤਾ ਜੀ।
ਬਿਲਕੁਲ, ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ। ਮਾਣ ਮਹਿਸੂਸ ਹੋਇਆ ਜਦੋਂ ਮੈਨੂੰ ਸਟੈਂਪੀਡ ਆਰਗੇਨਾਈਜੇਸ਼ਨ ਵੱਲੋਂ ਈਮੇਲ ਆਈ ਕਿ ਅਸੀਂ ਤੁਹਾਡਾ ਡਾਂਸ ਬਹੁਤ ਪਸੰਦ ਕਰਦੇ ਹਾਂ, ਅਸੀਂ ਤੁਹਾਡੀ ਹਿਸਟਰੀ ਪੜ੍ਹੀ ਆ ਤੇ ਸਾਡੀ ਗ੍ਰੈਂਡ ਸਟੈਂਡ ਸਟੇਜ ਤੇ ਆ ਕੇ ਪਰਫਾਰਮ ਕਰ ਸਕਦੇ ਹਾਂ, ਕਿਡਸ ਦੇ ਫੈਸਟੀਵਲ ਜਿੱਦਣ ਹੁੰਦਾ ਉਹਨਾਂ ਦਾ। ਤੇ 3 ਸਾਲ ਹੋ ਗਏ ਜੀ ਉੱਥੇ ਆਪਾਂ ਨੂੰ ਜਾਂਦਿਆਂ ਨੂੰ ਲਗਾਤਾਰ। ਸਾਡੇ ਉੱਥੇ 50 ਤੋਂ 60 ਬੱਚੇ ਹੁੰਦੇ ਆ, ਸਾਡੇ ਕੋਲ ਮਿੰਟ 10 ਹੁੰਦੇ ਆ। 10 ਮਿੰਟਾਂ ਦੇ ਵਿੱਚ ਅਸੀਂ ਉਹ ਵੱਖੋ ਵੱਖਰਾ ਗਿੱਧਾ ਭੰਗੜਾ ਲਗਾਤਾਰ ਸਟੇਜ ਤੇ ਕੱਢੀ ਜਾਣਾ ਹੁੰਦਾ ਨਾਲ ਦੀ ਨਾਲ। ਤੇ ਪਿਛਲੇ ਸਾਲ ਆਪਾਂ ਨੂੰ ਪਹਿਲੀ ਵਾਰੀ ਮੌਕਾ ਮਿਲਿਆ, ਜਿਹੜਾ ਕਿ ਬਹੁਤ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਕਿ ਇੰਨੇ ਜੋਗਾ ਮੈਂ ਹੈ ਨਹੀਂ ਜਿੰਨਾ ਉਹ ਮਾਣ ਦੇਈ ਜਾਂਦਾ। ਸਾਡੇ ਜਿਹੜੀ ਭੰਗੜਾ ਸਟੈਂਪੀ, ਸੌਰੀ, ਜਿਹੜੀ ਸਟੈਂਪੀਡ ਪਰੇਡ ਹੁੰਦੀ ਆ, ਉਹਦੇ ਵਿੱਚ ਪ੍ਰਲੂਡ, ਜਿਹੜੀ ਕਿ ਭੰਗੜਾ ਪ੍ਰਲੂਡ ਜਿਹੜੀ ਪਰੇਡ ਜਾਂਦੀ ਆ, ਉਹਦੇ ਵਿੱਚ ਸਾਨੂੰ ਅਸ਼ਰਸ ਮਿਲੇ ਸੀ ਜਿਨ੍ਹਾਂ ਨੇ ਸਾਡਾ ਯੰਗ ਭੰਗੜਾ ਕਲੱਬ ਦਾ ਸਾਈਨ ਜਿਹੜਾ ਹੋਲਡ ਕੀਤਾ ਹੋਇਆ ਸੀ, ਤੇ ਜਿਹਦੇ ਵਿੱਚ ਮੈਂ 150 200 ਬੱਚਿਆਂ ਨੂੰ ਲੈ ਕੇ ਗਿਆ, ਪੇਰੈਂਟਸ ਨੂੰ ਲੈ ਕੇ ਗਿਆ, ਆਪਣੀ ਆਪਣੇ ਕਲਚਰਲ ਡਰੈਸਸ ਵਿੱਚ, ਭੰਗੜਾ ਡਰੈਸਸ ਵਿੱਚ, ਗਿੱਧਾ ਡਰੈਸਸ ਵਿੱਚ, ਕੁੜੀਆਂ ਮੁੰਡੇ ਢੋਲ ਵਜਾਉਂਦੇ ਉਸ ਪਰੇਡ ਦਾ ਪਾਰਟ ਬਣੇ। ਉਹ ਵੀ ਯੰਗ ਭੰਗੜੇ ਨੂੰ ਮਾਣ ਮਿਲਿਆ ਪਹਿਲੀ ਵਾਰੀ, ਤੇ ਅਸੀਂ ਉਹਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਲੋਕਾਂ ਨੇ ਐਪਰੀਸ਼ੀਏਟ ਕੀਤਾ ਜੀ।
ਨਹੀਂ, ਅਗੇਨ ਜਿੰਨੀਆਂ ਅਚੀਵਮੈਂਟਸ ਅਸੀਂ ਕਵਾਂਗੇ ਉਨੀਆਂ ਘੱਟ ਨੇ। ਹੁਣ ਦਾ ਵੀ ਤੁਹਾਨੂੰ ਵਿਜ਼ਨ ਅਸੀਂ ਪੁੱਛਾਂਗੇ। ਦੇਖੋ, ਇੱਕ ਤਾਂ ਹੁੰਦਾ ਕਿ ਚਲੋ ਅਸੀਂ ਇੰਨੀ ਜਰਨੀ ਹਨਾ ਕਰਕੇ ਅੱਗੇ ਜਾ ਕੇ ਹੁਣ ਬੱਚਿਆਂ ਨੂੰ ਵੀ ਅਸੀਂ ਸਿਖਾਉਣ ਲੱਗੇ ਹਾਂ, ਤੁਸੀਂ ਜਿਵੇਂ ਦੱਸੋਗੇ। ਪਰ ਭਾਜੀ ਮੈਨੂੰ ਦੱਸੋ, ਜਿਵੇਂ ਅਸੀਂ ਕਿਹਾ ਪ੍ਰੋਗਰਾਮ ਸ਼ੁਰੂਆਤ ਦੇ ਵਿੱਚ ਕਮਬੈਕ ਹੋਇਆ, ਹੋਇਆ ਕੀ ਭਾਜੀ? ਕਮਬੈਕ ਇਹ ਕਿਵੇਂ, ਮਤਲਬ ਕਮਬੈਕ ਇਹ ਕਿਉਂ ਕਰਨਾ ਪਿਆ, ਇਹ ਤਾਂ ਚਲੋ ਬਾਅਦ 'ਚ ਪੁੱਛਾਂਗੇ, ਚਲੋ ਇਹ ਤਾਂ ਕਰਨਾ ਹੀ ਸੀ, ਪਰ ਹੋਇਆ ਕੀ ਵਿੱਚ ਤੁਸੀਂ ਕਿੱਥੇ ਥੋੜਾ ਜਿਹਾ ਤੁਸੀਂ ਕਹਿੰਦੇ ਨਾ ਗਾਇਬ ਜਿਹਾ ਹੋ ਗਏ?
ਹਾਂਜੀ ਭਾਜੀ, ਵਿਜ਼ਨ ਇਹ ਸੀਗਾ ਕਿ ਮੈਂ ਭੰਗੜੇ ਦੇ ਵਿੱਚ ਪੱਗਾਂ ਵਾਲਾ ਬੰਦਾ ਸਪੈਸ਼ਲ ਲੈ ਕੇ ਆਵਾਂ, ਜਿਹਨੂੰ ਪੱਗਾਂ ਭੰਗੜੇ ਦੀਆਂ ਹੀ ਬੰਨਣੀਆਂ ਆਉਂਦੀਆਂ ਹੋਣ। ਉਹ ਨਹੀਂ ਛੱਡਿਆ। ਜਿਹੜੇ ਬੰਦੇ ਨੂੰ ਢੋਲ ਆਉਂਦਾ ਸੀ ਜਾਂ ਗਿੱਧੇ ਦੀ ਢੋਲਕੀ ਵਜਾਉਂਦਾ ਸੀ, ਉਹਨੂੰ ਮੈਂ ਢੋਲਕ ਮਾਸਟਰ ਨੂੰ ਮੈਂ ਕਿਹਾ ਵੀ ਉਹ ਵੀ ਆਉਣਾ ਚਾਹੀਦਾ ਓਰੀਜਨਲ। ਤੇ ਜਿਹੜਾ ਬੰਦਾ ਕੋਚ ਤੇ ਜਿਹਨੂੰ ਮੈਂ ਪੈਰ ਫੜ ਫੜ ਕੇ ਸਿਖਾਇਆ, ਜਿਹਨੂੰ ਕੁਛ ਵੀ ਭੰਗੜੇ ਦਾ ਨਹੀਂ ਆਉਂਦਾ ਸੀ, ਉਹਨੂੰ ਵੀ ਮੈਂ ਆਪਣੇ ਨਾਲ ਕਿ ਕੱਲ੍ਹ ਨੂੰ ਇਸ ਬੰਦੇ ਨੂੰ ਇੱਕ ਲੋਕੇਸ਼ਨ ਦੇਣੀ ਆ। ਭੰਗੜਾ ਆਪਾਂ ਨੂੰ ਲੱਗਦਾ ਹੀ ਆ ਨਾਰਥ ਈਸਟ ਭੰਗੜਾ, ਹਜੇ ਮੈਂ ਚਾਹੁੰਦਾ ਸੀ ਭੰਗੜਾ ਸਾਰੇ ਪਾਸੇ ਇੰਨਾ ਕੁ ਪਛਾਣ ਬਣਾਵੇ ਤੇ ਭੰਗੜੇ ਦੀ ਕੁਆਲਿਟੀ ਵੀ ਦਿਨੋਂ ਦਿਨ ਵੱਧਦੀ ਜਾਵੇ। ਇਸ ਕਰਕੇ ਜਿਹਨਾਂ ਜਿਹਨਾਂ ਨੂੰ ਮੈਂ ਆਪ ਤਿਆਰ ਕੀਤਾ ਹੱਥੀਂ, ਉਹ ਕਿਤੇ ਨਾ ਕਿਤੇ ਮੇਰੇ ਵਿਜ਼ਨ ਦੇ ਵਿੱਚ ਜਿੱਦਾਂ ਚਲੋ ਜੋ ਉਹਨਾਂ ਨੂੰ ਠੀਕ ਲੱਗਾ, ਆਪੋ ਆਪਣਾ ਜਦੋਂ ਜਦੋਂ ਪੱਕੇ ਹੁੰਦੇ ਗਏ, ਜਿੱਦਾਂ ਜਿੱਦਾਂ PR ਮਿਲ ਗਈ ਤੇ ਉਦਾਂ ਉਦਾਂ ਉਹ ਆਪਣਾ ਆਪਣਾ ਕੰਮ ਵਿੱਚੋਂ ਕਰਦੇ ਗਏ। ਤੇ ਪਰ ਫਿਰ ਵੀ ਆਪਾਂ ਨੂੰ ਕੋਈ ਅਫਸੋਸ ਨਹੀਂ, ਅੱਜ ਵੀ ਪਰਮਾਤਮਾ ਨੇ ਮਾਣ ਬਹੁਤ ਬਖਸ਼ਿਆ ਹੋਇਆ। ਮੋਰ ਦੈਨ 40 ਸਕੂਲਸ ਜਿਹੜੇ ਕੈਲਗਰੀ ਦੇ ਐਲੀਮੈਂਟਰੀ ਸਕੂਲਸ, ਹਾਈ ਸਕੂਲਸ, ਪਿਛਲੇ 8-8 ਸਾਲਾਂ ਤੋਂ Nelson Mandela, FFCA, Crescent Heights, Marshall Springs, ਨਾ ਕਿ ਇਕੱਲੇ ਨਾਰਥ ਈਸਟ ਵਿੱਚ, ਆਪਾਂ South East, South West, North West ਸਾਰੇ ਕੁਆਡਰੈਂਟਸ ਵਿੱਚ ਜਾਂਦੇ ਆ। ਤੇ ਕਈ ਕਈ ਸਕੂਲਾਂ ਦੇ ਵਿੱਚ ਤਾਂ ਇੱਕ ਵੀ ਜਵਾਕ ਪੰਜਾਬੀ ਨਹੀਂ ਹੁੰਦਾ, ਤੇ ਪਰ ਜਦੋਂ ਉਹ ਡਾਂਸ ਦੇਖਦੇ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹ ਤੁਹਾਡਾ ਫੋਕ ਡਾਂਸ ਆ ਪੰਜਾਬੀ origin ਦਾ, ਪੰਜਾਬ ਦਾ। ਤੇ ਪਰ ਬਹੁਤ ਹੌਸਲਾ ਅਫਜ਼ਾਈ ਮਿਲਦੀ ਹੈ ਜੀ ਸਟੂਡੈਂਟਸ ਤੋਂ ਵੀ ਤੇ ਟੀਚਰਾਂ ਤੋਂ ਵੀ।
ਚਲੋ ਮੈਂ ਤਾਂ ਇਹ ਕਹਿਣਾ ਭਾਜੀ, ਜਿਵੇਂ ਸਾਡੀ ਗੁਰਬਾਣੀ ਚ ਵੀ ਕਿਹਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ ਹੋਵੇ। ਤੇ ਪਰ ਜਿਹੜੀ ਤੁਹਾਡੀ ਵਿਜ਼ਨ ਹੈ ਇਹ ਕਦੀ ਓਝਲ ਨਹੀਂ ਹੋਈ, ਇਹ ਹਮੇਸ਼ਾ ਤੁਹਾਡੀ ਕਲੀਅਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵਧੀਆ ਹੁਣ ਤੁਸੀਂ ਇੱਕ ਨਵਾਂ ਉਪਰਾਲਾ ਲੈ ਕੇ ਆਏ ਹੋ ਜਿਹਦੇ ਵਿੱਚ ਤੁਸੀਂ ਸਾਈਨ ਅਪ ਕਰ ਰਹੇ ਹੋ ਬੱਚਿਆਂ ਨੂੰ ਔਰ ਕਲਾਸਾਂ ਦੇ ਨਾਲ ਨਾਲ ਕੁਝ ਫ੍ਰੀ ਕਲਾਸਾਂ ਵੀ ਮਿਲ ਰਹੀਆਂ ਨੇ, ਉਹਦੇ ਬਾਰੇ ਵੀ ਸਾਨੂੰ ਦੱਸੋ।
ਜਿਹੜਾ ਆਪਣਾ ਹੁਣ ਭੰਗੜੇ ਦਾ ਆਪਾਂ ਸ਼ੁਰੂ ਕੀਤਾ, ਇਹਦੇ ਵਿੱਚ ਦੋ ਕਲਾਸਿਸ ਪਰ ਵੀਕ ਹੁੰਦੀਆਂ ਬੱਚਿਆਂ ਦੀਆਂ, ਜਿਹੜੇ ਬੱਚੇ ਬਿਗਨਰਸ ਆ, ਫਰੈਸ਼ੀਜ਼ ਆ ਹਜੇ, ਤੇ ਉਹਨਾਂ ਨੂੰ ਫੈਬਰੂਅਰੀ, ਮਾਰਚ, ਅਪ੍ਰੈਲ ਜੇ ਉਹ ਸਾਈਨ ਅਪ ਕਰਦੇ ਆ ਤਾਂ ਮਈ ਦਾ ਮੰਥ ਫ੍ਰੀ ਮਿਲੂਗਾ। ਪਲੱਸ ਮਈ ਦੇ ਵਿੱਚ ਸਾਡਾ ਐਨੂਅਲ ਫੰਕਸ਼ਨ ਆ ਜਿਹੜਾ ਜਸ਼ਨ 2025, ਜਿਹੜਾ ਕਿ ਜੁਬਲੀ ਆਡੀਟੋਰੀਅਮ ਚ ਪਿਛਲੇ 8 ਸਾਲਾਂ ਤੋਂ ਹੁੰਦਾ। ਹਰ ਵਾਰੀ ਪ੍ਰਮਾਤਮਾ ਉਹਨਾਂ ਨੂੰ ਉਸ ਫੰਕਸ਼ਨ ਨੂੰ ਕਾਮਯਾਬੀ ਬਖਸ਼ਦਾ ਤੇ ਉਹਦੇ ਵਿੱਚ 300 400 ਬੱਚਾ ਪਰਫਾਰਮ ਕਰਦਾ ਹੁੰਦਾ, ਬੱਚੇ ਵੀ, ਵੱਡੇ ਵੀ, ਅਡਲਟਸ ਵੀ, ਉਹ ਸਾਰੇ ਪਰਫਾਰਮ ਕਰਨ ਦਾ ਮੌਕਾ ਮਿਲੂਗਾ। ਤੇ ਜੇ ਆਪਣੇ ਵਰਗੇ ਜਿੱਦਾਂ ਆਪਾਂ ਭੰਗੜਾ ਫਿਟਨੈਸ ਕਲਾਸਿਸ ਲੈਣੀਆਂ ਅਡਲਟਸ ਲਈ, ਤਾਂ ਉਹ ਵੀਕ ਦੀਆਂ ਤਿੰਨ ਕਲਾਸਾਂ ਜੁਆਇਨ ਕਰ ਸਕਦੇ ਆ ਜੀ, ਟਿਊਜ਼ਡੇ, ਥਰਸਡੇ ਤੇ ਸੈਟਰਡੇ।
ਟਾਈਮਿੰਗ ਵਗੈਰਾ?
ਤੇ ਟਾਈਮਿੰਗਸ ਟਿਊਜ਼ਡੇ, ਥਰਸਡੇ ਸ਼ਾਮ ਨੂੰ 7 ਵਜੇ ਹੁੰਦੀ ਆ, ਸੈਟਰਡੇ ਨੂੰ ਸ਼ਾਮ ਨੂੰ 5 ਵਜੇ। ਸੋ ਤਿੰਨ ਕਲਾਸਾਂ ਪਰ ਵੀਕ ਤੇ ਜਿਹਦੀ ਕਿ ਕਾਸਟ ਅਸੀਂ ਰੱਖੀ ਆ ਜੀ $50 ਪਰ ਮੰਥ, ਤਾਂ ਕਿ ਜੇ ਕੋਈ ਬੰਦਾ 3 ਦਿਨ ਨਹੀਂ ਲਾ ਸਕਿਆ, 2 ਦਿਨ ਲਾ ਸਕਿਆ ਜਾਂ ਕਿਸੇ ਨੂੰ ਕੋਈ ਕਲਾਸ ਮਿਸ ਵੀ ਹੁੰਦੀ ਆ ਤਾਂ ਉਹਨੂੰ ਇੰਨਾ ਅਫਸੋਸ ਨਾ ਹੋਵੇ। ਪਲੱਸ ਇਹਦੀ ਜਿਹੜੀ ਕੀਮਤ ਆ, ਸ਼ੁਰੂ ਤੋਂ ਹੀ ਮੈਂ ਇਹ ਕੋਸ਼ਿਸ਼ ਕਰਦਾ ਸੀ ਕਿ ਸਾਡਾ ਕਲਚਰ ਲੋਕੀ ਸਿੱਖਣ ਆ ਰਹੇ ਯਾਰ, ਸਾਨੂੰ ਇੰਨਾ ਮੌਕਾ ਦੇ ਰਿਹਾ ਵੀ ਉਹ ਸਾਡਾ ਕਲਚਰ ਸਿੱਖਣ ਆ ਰਹੇ ਆ, ਤੇ ਵੀ ਮੈਂ ਕੋਸ਼ਿਸ਼ ਕਰਾਂਗੀ ਉਹਨਾਂ ਨੂੰ ਪੈਸਿਆਂ ਦਾ ਕਦੀ ਇਦਾਂ ਨਾ ਲੱਗੇ ਵੀ ਸਾਨੂੰ ਯਾਰ ਬਹੁਤ ਮਹਿੰਗਾ ਪੈ ਰਿਹਾ ਜਾਂ ਸਾਨੂੰ ਵਰਥ ਨਹੀਂ ਕਰ ਰਿਹਾ।
ਇੱਕ ਆਪਣੇ ਆਪ 'ਚ ਇੱਕ ਹਿਪ ਹੌਪ ਕਲਾਸ ਹੈ, ਇੱਕ ਵਰਜਿਸ਼ ਦੀ ਬਹੁਤ ਵੱਡੀ ਐਕਸਰਸਾਈਜ਼ ਹੈ ਔਰ ਬੜੇ ਰੀਜ਼ਨੇਬਲ ਪ੍ਰਾਈਸਸ ਨੇ ਔਰ ਮੈਂ ਕਹਾਂ ਫ੍ਰੀ ਵੀ ਉੱਪਰੋਂ ਦੇ ਰਹੇ ਨੇ ਜਿਹੜਾ ਤੀਜਾ ਮਹੀਨਾ ਤੁਹਾਡਾ।
ਇੱਕ ਇੱਦਾਂ ਦਾ ਕੰਬੋ ਵੀ ਹੋ ਸਕਦਾ ਹੈ, ਜਿਵੇਂ ਪੇਰੈਂਟ ਐਂਡ ਬੱਚੇ ਇਕੱਠੇ ਆ ਜਾਣ ਜਾਂ ਉੱਦਾਂ ਕੁਝ ਹੋ ਜਾਵੇ, ਜਾਂ ਡਾਟਰਸ ਦੇ ਨਾਲ ਆਪਣਾ ਜਿਵੇਂ ਇਕੱਠਾ ਹੋ ਸਾਰੇ ਆਪਾਂ ਆ ਜਾਈਏ, ਗਿੱਧਾ ਵੀ ਸਿੱਖ ਲਈਏ, ਭੰਗੜਾ ਵੀ ਸਿੱਖ ਲਈਏ ਤੇ ਵਰਜਿਸ਼ ਵੀ ਕਰ ਲਈ, ਮੇਰੇ ਵਰਗਾ ਆ ਕੇ ਕੁਝ ਕਰ ਸਕਦਾ?
ਬਿਲਕੁਲ ਜੀ, ਗਿੱਧੇ ਦੀਆਂ ਕਲਾਸਿਸ ਵੀ ਆਪਾਂ ਦਿੰਦੇ ਆ। ਪਿਛਲੇ ਸਾਲ ਆਪਾਂ ਟੋਰਾਂਟੋ ਦੇ ਵਿੱਚ ਪ੍ਰਮਾਤਮਾ ਨੇ ਮਾਣ ਬਖਸ਼ਿਆ, ਸਾਡੀ ਕੋਚ ਹਰਿੰਦਰ, ਜਿਹਨੇ ਕਿ ਸਾਨੂੰ ਫਸਟ ਪ੍ਰਾਈਜ਼, ਸਾਡੀ ਯੰਗ ਭੰਗੜਾ ਕਲੱਬ ਨੂੰ ਗਿੱਧੇ ਦਾ ਫਸਟ ਪ੍ਰਾਈਜ਼, ਜਿਹੜਾ ਕਿ ਸਾਰੀਆਂ ਨਾਰਥ ਅਮਰੀਕਾ ਦੀਆਂ ਟੀਮਾਂ ਨੇ ਪੂਰਾ ਜ਼ੋਰ ਲਾਇਆ, ਸਾਰੇ ਜਾਣੇ ਬਹੁਤ ਵਧੀਆ ਸੀ, ਪਰ ਕੁਦਰਤ ਨੇ ਸਾਡੇ ਝੋਲੀ ਵਿੱਚ ਫਸਟ ਪ੍ਰਾਈਜ਼ ਪਾਉਣਾ ਸੀ। ਤੇ ਬੈਸਟ ਡਾਂਸਰ ਵੀ ਆਪਣੀ ਹੀ ਕਲੱਬ ਦੀ ਅਮਨਪ੍ਰੀਤ ਕੁੜੀ ਆਈ ਆ ਸਾਰੇ ਨਾਰਥ ਅਮਰੀਕਾ ਚੋਂ। ਇਸ ਵਾਰ ਵੀ ਤਿਆਰੀ ਆ ਗਿੱਧੇ ਦੀ। ਤੇ ਜਿਹੜੇ ਗਿੱਧੇ ਦੇ ਫਰੈਸ਼ੀਜ਼ ਆ, ਬਿਗਨਰਸ ਆ, ਚਾਹੇ ਅਡਲਟ ਮੌਮਸ ਨੇ ਸਿੱਖਣਾ, ਚਾਹੇ ਕੁੜੀਆਂ ਨੇ ਸਿੱਖਣਾ, ਤੁਸੀਂ ਉਹ ਕਲਾਸਿਸ ਵੀ ਲੈ ਸਕਦੇ ਹੋ।
ਕੰਬੋ ਕਲਾਸਿਸ ਵੀ ਹੋ ਠੀਕ ਹੈ।
ਹਾਂਜੀ, ਉਹ ਵੀ ਲੈ ਸਕਦੇ ਹੋ। ਪਰ ਆਪਾਂ ਜਦੋਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਏਜ ਵਾਈਜ਼ ਹੀ ਸਿਖਾਈਏ, ਕਿਉਂਕਿ ਕਿਤੇ ਨਾ ਕਿਤੇ ਮੈਂ ਇਹ ਵੀ ਮਹਿਸੂਸ ਕਰਦਾ ਹੁੰਦਾ ਕਿ 5 ਸਾਲ ਦਾ ਬੱਚਾ ਜਿਹੜਾ ਉਹ 15 ਸਾਲ ਵਾਲੇ ਦੇ ਨਾਲ ਨਹੀਂ ਪਾ ਸਕਦਾ। ਸੋ ਇਸ ਕਰਕੇ ਜੇ ਤੁਸੀਂ ਪ੍ਰੋਪਰ ਭੰਗੜਾ ਸਿੱਖਣਾ ਚਾਹੁੰਦੇ ਆ ਜਾਂ ਗਿੱਧਾ ਸਿੱਖਣਾ ਚਾਹੁੰਦੇ ਆ, ਢੋਲ ਦੀਆਂ ਕਲਾਸਿਸ, ਇਕੱਲੇ ਢੋਲ ਦੀਆਂ ਨਹੀਂ, ਸਾਰੇ ਤਰ੍ਹਾਂ ਦੇ ਇੰਸਟਰੂਮੈਂਟ ਜਿਹੜੇ ਆ ਉਹਨਾਂ ਦੀ ਆਪਾਂ ਪੂਰੀ ਦਿੰਨੇ ਆ, ਕਲਾਸਿਸ ਦਿੰਨੇ ਆ। ਤੂੰਬੀ, ਅਲਗੋਜੇ, ਬੁੱਕਚੂ, ਢੋਲ ਕਲਾਸਿਸ ਉਹ ਵੀ ਆਪਾਂ ਸਿਖਾਉਂਦੇ ਆ, ਕੈਲਗਰੀ ਵੀ ਤੇ ਚੈਸਟਰਮੇਰ ਵੀ, ਦੋਨੋਂ ਲੋਕੇਸ਼ਨਾਂ।
ਅੱਛਾ, ਉਹੀ ਮੈਂ ਦੱਸਦਾ ਕਿ ਦੋ ਅਕੈਡਮੀਜ਼ ਨੇ ਜੀ ਇਹਨਾਂ ਦੀ। ਇੱਕ ਕੈਲਗਰੀ ਸ਼ਹਿਰ ਬੜੀ ਕਨਵੀਨੀਅੰਟ ਲੋਕੇਸ਼ਨ ਤੇ ਹੈ ਜੀ, ਜਿੱਥੇ ਰੈਡੀਸਨ ਦਾ ਜਿਹੜਾ ਇੱਕ ਪਲਾਜ਼ਾ ਹੈ, ਉਸ ਤੋਂ ਜਿਹੜਾ ਨੈਕਸਟ ਹੈ, ਉੱਥੇ ਤੁਹਾਨੂੰ ਯੰਗ ਭੰਗੜਾ ਕਲਾਸ ਦਾ ਬਹੁਤ ਸਟੇਟ ਆਫ the art ਉਹਦੇ ਸਟੂਡੀਓ ਬਣਿਆ ਹੋਇਆ। ਤੁਸੀਂ ਉੱਥੇ ਜਾਓ ਤੇ ਆਪਣਾ ਵਧੀਆ ਬਹੁਤ ਉੱਥੇ ਪਾਰਕਿੰਗ ਵਾਰਕਿੰਗ ਸਭ ਵਧੀਆ ਹੈ ਜੀ, ਤੁਸੀਂ ਉੱਥੇ ਜਾ ਕੇ ਕਲਾਸਿਸ ਲੈ ਸਕਦੇ ਹੋ। ਦੂਜਾ ਉਹ ਵੀ ਬਹੁਤ ਵਧੀਆ ਲੋਕੇਸ਼ਨ ਚੈਸਟਰਮੇਰ ਸ਼ਹਿਰ, ਜਿੱਥੇ ਲੇਕਸ ਦਾ ਜਿਹਨੂੰ ਸ਼ਹਿਰ ਕਿਹਾ ਜਾਂਦਾ, ਬਹੁਤ ਸੋਹਣਾ ਸ਼ਹਿਰ ਹੈ ਜੀ। ਉੱਥੇ ਜਾਓ ਔਰ ਉੱਥੇ ਤੁਸੀਂ ਜਾ ਕੇ ਆਪਣੀ ਜਿਹੜੇ ਕਿਉਂਕਿ ਗਰੋਇੰਗ ਸਾਡੀ ਸਿਟੀ ਹੈ ਜੀ ਚੈਸਟਰਮੇਰ ਵੀ, ਤੇ ਉੱਥੇ ਵੀ ਜਾ ਕੇ ਤੁਸੀਂ ਉੱਥੇ ਕਲਾਸਿਸ ਵਗੈਰਾ ਲੈ ਸਕਦੇ ਹੋ। ਭਾਜੀ, ਇਹ ਤਾਂ ਹੋ ਗਈ ਚਲੋ ਕੰਮ ਦੀ ਗੱਲ, ਇਹ ਕਲਾਸਿਸ ਦੀ ਗੱਲ ਹੋ ਗਈ। ਅਪਸ ਐਂਡ ਡਾਊਨ ਜ਼ਿੰਦਗੀ ਦੇ ਵਿੱਚ ਬਹੁਤ ਆਉਂਦੇ ਨੇ ਲੋਕਾਂ ਦੇ, ਹਨਾ, ਹਰ ਇੱਕ ਦੇ ਆਉਂਦੇ ਨੇ। ਚਲੋ ਕਈ ਵਾਰ ਨਾ ਉਹਨੂੰ ਨਜਿੱਠਣ ਲਈ ਬੰਦਾ ਬਹੁਤ ਕੁਝ ਕਰਦਾ। ਭੰਗੜਾ ਜਿਹੜਾ ਕੀ ਇਹ ਉਸ ਕਹਿੰਦੇ ਨੇ ਨਾ ਹਨੇਰੇ ਚੋਂ ਵੀ ਕੱਢਦਾ, ਭੰਗੜੇ ਦੇ ਨਾਲ ਐਕਸਰਸਾਈਜ਼ ਕਰਨ ਦੇ ਨਾਲ ਕਿ ਕਈਆਂ ਦਾ ਜਿਹੜਾ ਡਿਪਰੈਸ਼ਨ ਹੈ, ਅਸੀਂ ਸੁਣਿਆ ਕਿ ਉਹ ਵੀ ਦੂਰ ਹੋ ਜਾਂਦਾ। ਕੀ ਗੱਲ ਸਹੀ ਹੈ?
ਬਿਲਕੁਲ ਸਹੀ ਹੈ ਜੀ। ਭੰਗੜੇ ਦਾ ਜਿਹੜਾ ਭੰਗੜਾ ਨੱਚਿਆ ਜਾਂਦਾ, ਲੋਕ ਨਾਚ ਜਿਹੜਾ ਬਣਿਆ ਹੀ ਤਾਂ ਆ ਜਦੋਂ ਆਪਾਂ ਖੁਸ਼ੀ, ਜੱਟ ਆਪਣੀ ਫਸਲ ਵੱਢ ਕੇ ਵੇਚਦਾ, ਵੇਚ ਕੇ ਜੋ ਵੀ ਸੈਲੀਬ੍ਰੇਸ਼ਨ ਕਰਨੀ ਆ, ਉਹ ਭੰਗੜੇ ਦੇ ਨਾਲ ਸ਼ੁਰੂ ਹੋਣੀ ਆ।
ਸੈਲੀਬ੍ਰੇਸ਼ਨ ਹੁੰਦੀ ਹੈ, ਬਿਲਕੁਲ।
ਭੰਗੜੇ 'ਚ ਆਪਾਂ ਕੀ ਕਹਿੰਦੇ ਹੁੰਦੇ ਵੀ ਯਾਰ ਸਮਾਈਲ ਚਾਹੀਦੀ ਆ, ਸਮਾਈਲ ਚਾਹੀਦੀ ਆ। ਇਹ ਸਮਾਈਲ ਦੀ ਆਦਤ ਜਦੋਂ ਬੰਦੇ ਨੂੰ ਪੈਂਦੀ ਆ ਨਾ, ਤੇ ਪਹਿਲਾਂ ਤਾਂ ਉੱਤੋਂ ਉੱਤੋਂ ਸਮਾਈਲ ਹੁੰਦੀ ਆ, ਪਰ ਇਹ ਪਾਉਂਦੇ ਪਾਉਂਦੇ ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੇ ਅੰਦਰ ਵੀ ਉਹੀ ਸਮਾਈਲ ਆਲਵੇਜ਼ ਬਰਕਰਾਰ ਰਹਿੰਦੀ ਆ, ਜਿਹੜੀ ਕਿ ਪਰਮਾਤਮਾ ਸਭ ਨੂੰ ਬਖਸ਼ੇ। ਅੱਜ ਕੱਲ੍ਹ ਦੇ ਜ਼ਮਾਨੇ 'ਚ ਖਾਸ ਕਰਕੇ ਇੰਨੇ ਬਿਜ਼ੀ ਲਾਈਫਾਂ ਜਿੱਥੇ ਕਿ ਸਮਾਈਲ ਦੀ ਬਹੁਤ ਲੋੜ ਆ ਸਾਨੂੰ ਸਾਰਿਆਂ
ਲੋੜ ਆ ਜੀ, ਬਿਲਕੁਲ। ਤੁਹਾਨੂੰ ਕਿੰਨਾ ਹੈਲਪ ਕੀਤਾ ਭੰਗੜੇ ਨੇ?
ਨੂੰ। ਮੈਨੂੰ ਤਾਂ ਜੀ ਮੇਰੀ ਪਛਾਣ ਕੁਛ ਨਹੀਂ ਸੀ। ਮੈਂ ਅੱਜ ਵੀ ਕੰਮ ਕਰਦਾ, ਫੁੱਲ ਟਾਈਮ ਕੰਮ ਕਰਦਾ, ਤੇ ਪਰ ਹੁਣ ਮੇਰੀ ਰੱਬ ਨੇ ਇਹੀ ਡਿਊਟੀ ਲਾਈ ਹੈ ਜੀ ਵੀ ਭੰਗੜਾ ਜਿੰਨਾ ਹੋ ਸਕੇ, ਜਿੰਨੀ ਕੁ ਏਜ ਰਹਿੰਦੀ ਆ ਮੇਰੀ, ਭੰਗੜਾ ਸਿਖਾਵਾਂ ਬੱਚਿਆਂ ਨੂੰ ਤੇ ਬੱਚਿਆਂ ਦੇ ਨਾਲ ਆਪ ਵੀ ਐਕਸਰਸਾਈਜ਼ ਕਰਾਂ ਤੇ ਵੱਡਿਆਂ ਨੂੰ ਜਿਹੜੀ ਅਡਲਟ ਭੰਗੜਾ ਵਰਕਆਊਟ ਕਲਾਸਿਸ ਆ, ਉਹਨਾਂ ਨੂੰ ਜਿੰਨੀ ਹੋ ਸਕੇ ਮੈਂ ਕਲਾਸਿਸ ਵਿੱਚ ਉਹਨਾਂ ਦਾ ਇੰਟਰਸਟ ਬਣਾਵਾਂ। ਤੇ ਜਿੰਨਾ ਲਾਈਕ ਅੱਜ ਦਾ ਯੂਥ ਭੰਗੜਾ ਸਿੱਖ ਰਿਹਾ, ਜਿਵੇਂ ਹੁਣ ਮੈਂ ਆਪਣੇ ਬੱਚਿਆਂ ਦੀ ਗੱਲ ਕਰਦਾ, 20 ਸਾਲ ਦੇ ਹੋ ਗਏ, ਭੰਗੜੇ ਦੇ ਕੰਪੀਟੀਸ਼ਨ ਵੀ ਜਾਂਦੇ ਆ, ਉਹ ਕੋਚਿੰਗ ਵੀ ਕਰਦੇ ਆ, ਢੋਲ ਵੀ ਕਰਦੇ, ਸਾਰਾ ਕੁਝ ਕਰਦੇ ਆ। ਐਟ ਲੀਸਟ ਮੇਰਾ ਇੰਨਾ ਕੁ ਮੇਰੀ ਪ੍ਰਮਾਤਮਾ ਖੁਆਇਸ਼ ਪੂਰੀ ਕਰ ਦੇਵੇ ਕਿ ਇਹ ਯੂਥ ਇੰਨਾ ਕੁ ਸਿੱਖ ਜਾਵੇ ਕਿ ਆਪਣੇ ਆਉਣ ਵਾਲੇ ਬੱਚਿਆਂ ਨੂੰ, ਇਹ ਜਿਹੜੇ ਅਗਲੀ ਜਨਰੇਸ਼ਨ ਆਉਣੀ ਆ, ਉਹਨਾਂ ਨੂੰ ਇਹ ਦੱਸ ਸਕਣ ਕਿ ਭੰਗੜਾ ਕੀ ਹੁੰਦਾ। ਉਦੋਂ ਅੱਗੇ ਇਹ ਮੇਰੀ ਡਿਊਟੀ ਹੈ ਜੀ, ਅੱਗੇ ਉਹਨਾਂ ਨੇ ਗਾਹਾਂ ਲੈ ਕੇ ਜਾਣਾ ਕਿੰਨਾ, ਇਹ ਉਹਨਾਂ ਦੀ ਹੋਊਗੀ ਜੀ।
ਬਿਲਕੁਲ ਜੀ। ਅਮਨ ਭਾਜੀ, ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਜਦੋਂ ਅਸੀਂ ਕੋਈ ਸਪੋਰਟਸ ਵੀ ਸਿੱਖਦੇ ਹਾਂ, ਆਪਣੇ ਬੱਚਿਆਂ ਨੂੰ ਦੱਸਦੇ ਹਾਂ, ਸਪੋਰਟਸ ਤੋਂ ਯਾਦ ਆਇਆ, ਇਹਨਾਂ ਨੇ ਸਿਟੀ ਹਾਲ ਦੇ ਵਿੱਚ ਵੀ ਬਹੁਤ ਪਰਫਾਰਮ ਕੀਤਾ, ਆਈਸ ਹਾਕੀ ਦੇ ਵਿੱਚ ਵੀ ਪਰਫਾਰਮ ਕੀਤਾ, ਕਿਹੜੀ ਕਿਹੜੀ ਅਚੀਵਮੈਂਟ ਦੱਸੀ ਹੈ। ਖੈਰ, ਸੋ ਉਹਦੇ ਵਿੱਚ ਨਾ ਸਭ ਤੋਂ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਕੋਈ ਟੀਮ ਜੁਆਇਨ ਕਰਦੇ ਹੋ ਨਾ, ਸਭ ਤੋਂ important person to learn from ਉਹ ਹੁੰਦਾ, ਅਸੀਂ ਜ਼ਿਆਦਾਤਰ ਲੋਕ ਸੋਚਣਗੇ ਕੈਪਟਨ ਹੈ ਨਾ, ਕੈਪਟਨ ਨਹੀਂ ਹੁੰਦਾ, ਕੋਚ ਹੁੰਦਾ ਜੀ। ਜੇ ਤੁਹਾਡਾ ਕੋਚ ਵਧੀਆ ਹੈ ਨਾ, ਦੇਖੋ ਪਲੇਅਰ ਤਾਂ ਹੁਣ ਬੈਟ ਬਾਲ ਤਾਂ ਹਰ ਇੱਕ ਨੂੰ ਪਤਾ ਕਿਵੇਂ ਕਰਨਾ ਕਿਵੇਂ ਨਹੀਂ, ਬਟ ਉਹ ਕੋਚ ਜਿਹੜੀ ਟੈਕਨੀਕ ਸਿਖਾਉਂਦਾ ਉਹ ਬਹੁਤ ਇੰਪੋਰਟੈਂਟ ਹੈ। ਸੋ ਤੁਸੀਂ ਦੇਖ ਕੇ, ਸਮਝ ਕੇ, ਪਰਖ ਕੇ 13 ਸਾਲ 14 ਸਾਲ ਦਾ ਐਕਸਪੀਰੀਅੰਸ ਦੇਖੋ ਔਰ ਉਸ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਦੀ Academy 'ਚ ਭੇਜੋ ਜੀ। ਅਗੇਨ ਜਿਹੜੀ ਇਹਨਾਂ ਦੀ ਲੋਕੇਸ਼ਨ ਹੈ, ਕਈ ਵਾਰ ਭਾਜੀ ਹੋਣਾਂ ਨੇ ਮੈਨੂੰ ਕਿਹਾ ਕਿ ਆਪਾਂ ਲੋਕੇਸ਼ਨ ਚੇਂਜ ਕਰਦੇ ਹਾਂ। ਮੈਂ ਇਹਨਾਂ ਨੂੰ ਕਿਹਾ ਕਿ ਜਿੱਥੇ ਤੁਸੀਂ ਬੈਠੇ ਹੋ ਲੋਕੇਸ਼ਨ ਇੰਨੀ ਕੁ ਵਧੀਆ ਹੈ, ਕਿਉਂਕਿ ਉੱਥੇ ਪਾਰਕਿੰਗ ਹਰ ਚੀਜ਼ ਦਾ ਬਹੁਤ ਵਧੀਆ ਉੱਥੇ, ਤੁਸੀਂ ਉੱਥੇ ਜਾਓ ਔਰ ਤੁਹਾਨੂੰ ਇਹ ਮਹਿਸੂਸ ਹੋਏਗਾ, ਜਿਹੜੀ ਇੱਕ ਵਾਈਬਸ ਆਣਗੀਆਂ ਕਿ ਹਾਂ ਵੀ ਭੰਗੜਾ ਸਿੱਖਣਾ ਤਾਂ ਇੱਥੇ ਹੀ ਸਿੱਖਣਾ। ਜੇ ਮੇਰੇ ਵਰਗਾ ਬਿਲਕੁਲ ਜਿਹਨੂੰ ਬਿਲਕੁਲ ਭੰਗੜਾ ਨਹੀਂ ਆਉਂਦਾ, ਮੈਨੂੰ ਵੀ ਇੱਕ ਫੀਲਿੰਗ ਆ ਗਈ, ਤਾਂ ਮੈਨੂੰ ਲੱਗਦਾ ਆਪਣੇ ਬੱਚਿਆਂ ਨੂੰ ਅਸੀਂ ਸਿਖਾਉਣ ਦਾ ਇੱਕ ਬਹੁਤ ਵਧੀਆ ਉੱਥੇ ਇੰਤਜ਼ਾਮ ਹੈ। ਉੱਥੇ ਕੋਚ ਜਿਹੜਾ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਕੈਲਗਰੀ ਸ਼ਹਿਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਸਟਾਰਟ ਕਰਨ ਵਾਲੇ ਜਿਹੜੀ Academy ਨੇ ਔਰ ਨਾਲ ਜਿਨ੍ਹਾਂ ਨੂੰ ਇੰਨੇ ਅਵਾਰਡਸ ਨਾਲ ਨਵਾਜ਼ਿਆ ਗਿਆ, ਇੰਨੇ ਚੀਜ਼ਾਂ ਨਾਲ ਨਵਾਜ਼ਿਆ ਗਿਆ, ਇਹਨਾਂ ਤੱਕ ਜ਼ਰੂਰ ਤੁਸੀਂ ਸੰਪਰਕ ਕਰੋ ਔਰ ਆਪਣੀ ਕਲਾਸਿਸ ਜਿਹੜੀਆਂ ਨੇ ਜੁਆਇਨ ਕਰੋ। ਭਾਜੀ, ਜਾਂਦੇ ਜਾਂਦੇ ਐਜ਼ ਅ ਕੋਚ ਔਰ ਐਜ਼ ਅ ਕਮਬੈਕ ਜਿਹੜਾ ਆਰਟਿਸਟ ਹੈ, ਤੁਸੀਂ ਸਾਰਿਆਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਬਸ ਇਹੀ ਆ ਜੀ, ਹੱਥ ਜੋੜ ਕੇ ਬੇਨਤੀ ਵੀ ਜਿਹੜਾ ਕੋਚ ਹੁੰਦਾ ਉਹਨੂੰ ਸਟ੍ਰਿਕਟ ਵੀ ਰਹਿਣਾ ਪੈਂਦਾ, ਉਹਨੂੰ ਪਿਆਰ ਵੀ ਕਰਨਾ ਪੈਂਦਾ। ਬੱਚੇ ਜਦੋਂ ਕੰਪੀਟੀਸ਼ਨਾਂ ਦੇ ਵਿੱਚ ਭਾਗ ਲੈਂਦੇ ਆ, ਸਵੇਰੇ ਸ਼ਾਮ ਪ੍ਰੈਕਟਿਸ ਹੁੰਦੀ ਆ, ਉਹਨਾਂ ਦੀਆਂ ਉਲਟੀਆਂ ਵੀ ਨਾ ਹੱਥਾਂ ਨਾਲ ਚੱਕੀਆਂ, ਉਹਨਾਂ ਨੂੰ ਘੂਰਿਆ ਵੀ ਆ ਤੇ ਉਹਨਾਂ ਨੂੰ ਪਿਆਰ ਵੀ ਬਹੁਤ ਕੀਤਾ। ਜਿਵੇਂ ਇੱਕ ਫੈਮਿਲੀ ਹੁੰਦੀ ਆ, ਇਸ ਤਰੀਕੇ ਨਾਲ ਅਸੀਂ ਕੰਮ ਕਰਦੇ ਆ। ਸਾਨੂੰ ਕੰਪੀਟੀਸ਼ਨਾਂ ਦੇ ਵਿੱਚ ਭੁੱਲ ਜਾਂਦਾ ਕਿ ਕੋਈ 12 ਬੱਚੇ ਆ ਜਾਂ ਮੇਰਾ ਬੱਚਾ ਕਿਹੜਾ, ਜਾਂ ਮੇਰਾ ਲਾਈਕ ਬੱਚਾ, ਜਿਹੜਾ ਬੱਚਾ ਪਰਫਾਰਮ ਕਰਦਾ, ਜਿਹੜਾ ਵਧੀਆ ਕਰਦਾ, ਉਹਦੇ ਲਈ ਤਾੜੀਆਂ ਵੀ ਮਾਰਦੇ ਆ, ਸ਼ੁਰੂ ਤੋਂ ਮਾਰਦੇ ਆਏ ਆ। ਜਿੱਥੇ ਕੋਈ ਸਟ੍ਰਿਕਟ ਐਕਸ਼ਨ ਲੈਣਾ, ਉੱਥੇ ਸਾਨੂੰ ਸਟੈਂਡ ਵੀ ਲੈਣਾ ਪੈਂਦਾ। ਉਹਦੇ ਨਾਲ ਤੁਸੀਂ ਬਹੁਤ ਕੁਝ ਲੂਜ਼ ਕਰਦੇ ਆ ਉਸ ਵੇਲੇ। ਕਈ ਵਾਰੀ ਪੇਰੈਂਟਸ ਗੁੱਸੇ ਹੋ ਜਾਂਦੇ, ਕਈ ਵੇਲੇ ਕੁਝ ਹੋ ਜਾਂਦਾ, ਪਰ ਕੋਚ ਆਪਣਾ ਸਟੈਂਡ ਨਹੀਂ ਬਦਲ ਸਕਦਾ ਗਾਇਜ਼। ਜੇ ਕੋਈ ਲਾਈਕ ਤੁਹਾਨੂੰ ਲੱਗਦਾ ਕਿ ਤੁਸੀਂ ਰਿਜ਼ਲਟ ਲੈਣਾ, ਤਾਂ ਪਲੀਜ਼ ਆਪਣੇ ਕੋਚ ਤੇ ਇੰਨਾ ਕੁ ਇਤਬਾਰ ਰੱਖਿਓ। ਜੇ ਉਹ ਮਿਹਨਤ ਕਰ ਰਿਹਾ, ਜੇ ਉਹਦੇ ਮੱਥੇ ਤੇ ਪਸੀਨਾ ਤੁਹਾਨੂੰ ਦਿਸ ਰਿਹਾ, that means ਉਹ ਬੰਦਾ ਕੋਈ ਏਮ, ਕੋਈ ਮਿਸ਼ਨ ਲੈ ਕੇ ਚੱਲਿਆ। ਸੋ ਇਹ ਬੇਨਤੀ ਹੈ ਜੀ, ਆਪਣੇ ਬੱਚਿਆਂ ਨੂੰ ਪੰਜਾਬੀ ਵਿਰਸੇ ਨਾਲ ਜੋੜਨਾ, ਭੰਗੜੇ ਨਾਲ ਜੋੜੋ, ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਉਹ ਦੱਸ ਸਕਣ ਸਾਡੇ ਫੋਕ ਨਾਚ ਜਿਹੜੇ ਆ ਸਾਡੇ, ਭੰਗੜਾ, ਗਿੱਧਾ, ਲੁੱਡੀ, ਧਮਾਲ, ਝੂਮਰ, ਢੋਲ, ਅਲਗੋਜੇ, ਬੁੱਕਚੂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਆਪਾਂ ਨਾਲ ਅਗਲੀ ਪੀੜ੍ਹੀ ਤੱਕ ਲੈ ਕੇ ਜਾਈਏ, ਕਿਉਂਕਿ ਕਿਤੇ ਨਾ ਕਿਤੇ ਖਦਸ਼ਾ ਇਹ ਵੀ ਹੋ ਸਕਦਾ ਕਿ ਜਿਵੇਂ ਆਪਾਂ ਹੁਣ ਵਿਕਸਿਤ ਮੁਲਕਾਂ ਦੇ ਵਿੱਚ ਆ, ਬਹੁਤ ਸਾਡੀ ਹੈਲਪ ਵੀ ਕਰਦੇ ਆ ਇੱਥੇ, ਬਹੁਤ ਵਧੀਆ ਲਾਈਫ ਸਟਾਈਲ ਵੀ ਤੁਹਾਡਾ ਵਧੀਆ ਬਣਦਾ, ਪਰ ਆਪਾਂ ਨੂੰ ਕਿਤੇ ਨਾ ਕਿਤੇ ਨਾਲ ਦੀ ਨਾਲ ਆਪਣੇ ਜਿਹੜੇ ਫੋਕ, ਜਿਹੜੇ ਆਪਣੇ ਪੁਰਖਾਂ ਤੋਂ ਆਪਾਂ ਨੂੰ ਮਿਲੇ ਹੋਏ ਆ ਫੋਕ ਨਾਚ ਜਿਹੜੇ ਆ, ਉਹ ਵੀ ਗਾਂਹ ਅਗਲੀ ਜਨਰੇਸ਼ਨ ਨੂੰ ਦੇਣ ਦੀ ਜ਼ਿੰਮੇਵਾਰੀ ਹੈ।
ਬਿਲਕੁਲ ਜੀ ਭਾਜੀ, ਹੁਣ ਜੀ ਤਾਂ ਨਹੀਂ ਕਰਦਾ ਕਿ ਅਸੀਂ ਇਹਨੂੰ ਸ਼ੋਅ ਮੁਕੰਮਲ ਕਰੀਏ, ਪਰ ਇੱਕ ਬੋਲੀ ਹੋ ਜਾਵੇ, ਫਿਰ ਆਪਾਂ ਚੱਲਦੇ ਹਾਂ। ਕੋਈ ਵੀ ਇੱਕ ਬੋਲੀ ਜੇ ਹੋ ਜਾਵੇ।
ਬੋਲੀ, ਮੇਰੀ ਆਵਾਜ਼ ਨਹੀਂ ਆ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਤੇ ਚਲੋ ਜੀ, ਆਪਾਂ ਬੋਲੀ ਪਾ ਦਿੰਦੇ ਆ।
ਜੀ।
ਹੋ ਠਾਠਾਂ ਮਾਰਦਾ ਚਨਾਅ ਅੱਜ ਬੈਲੀ ਹੈ ਖੁਦਾ, ਰੱਬਾ ਯਾਰ ਨੂੰ ਮਿਲਾ ਫਰਮਾਉਂਦੀ, ਸੋਹਣੀ ਵਾਸਤੇ, ਹੋ ਸੋਹਣੀ ਵਾਸਤੇ ਘੜੇ ਦੇ ਅੱਗੇ ਪਾਉਂਦੀ।
ਵਾਹ ਵਾਹ!
ਇਹ ਮੇਰੀ ਫੇਵਰੇਟ, ਜਦੋਂ ਮੈਂ ਭੰਗੜਾ ਪਾਉਂਦਾ ਸੀ ਉਦੋਂ ਵੀ, ਅੱਜ ਵੀ ਫੇਵਰੇਟ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਇਹ ਬੋਲੀ ਪਾਉਣ ਦਾ ਮਕਸਦ ਇਹ ਸੀ ਕਿ ਐਨਰਜੀ ਦੇ ਨਾਲ ਆਪਾਂ ਹੁਣ ਜਾਈਏ ਔਰ ਜਿਸ ਚੀਜ਼ ਦੇ ਨਾਲ ਮੈਂ ਸ਼ੁਰੂਆਤ ਕੀਤੀ ਸੀ, ਭੰਗੜਾ ਮੇਰੀ ਜਾਨ, ਭੰਗੜਾ ਮੇਰੀ ਪਛਾਣ, ਉਹ ਇਹਨਾਂ ਦੀ ਹੈ। ਔਰ ਵਾਕਈ Aman Sidhu ਦਾ ਨਾਂ ਜਦੋਂ ਆਉਂਦਾ ਤੇ ਨਾਲ ਹੀ ਯੰਗ ਭੰਗੜਾ Academy, ਯੰਗ ਭੰਗੜਾ ਕਲੱਬ ਜਿਹੜਾ ਉਹ ਨਾਲ ਸਾਡੇ ਜੁੜ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਕੀਮਤੀ ਸਮਾਂ ਕੱਢਿਆ ਔਰ ਇੱਥੇ ਆਏ। ਅੱਗੇ ਜਾ ਕੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜੁੜੇ ਰਹੀਏ ਔਰ ਅਸੀਂ ਜਿਹੜਾ ਤੁਹਾਡਾ ਵਿਜ਼ਨ ਹੈ ਉਹ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਅਸੀਂ ਜਿੰਨਾ ਸਾਡੇ ਤੋਂ ਹੋ ਸਕੇਗਾ ਅਸੀਂ ਕੋਸ਼ਿਸ਼ ਕਰੀਏ ਭਾਜੀ।
ਬਿਲਕੁਲ ਜੀ, ਹੁਣ ਜੇ ਕਮਬੈਕ ਕੀਤਾ ਤਾਂ ਤੁਸੀਂ ਵੀ ਨਾਲ ਸਾਡਾ ਸਾਥ ਦੇਣਾ।
Thank you.
ਆਪਾਂ ਕੋਲੈਬੋਰੇਸ਼ਨਸ ਕਰਾਂਗੇ ਆਉਣ ਵਾਲੇ ਟਾਈਮ 'ਚ ਤੇ ਸਾਰੀ ਆਡੀਅੰਸ ਨੂੰ ਵੀ ਦਿਖਾਵਾਂਗੇ ਬੱਚਿਆਂ ਦੇ ਇੰਟਰਸਟ, ਬੱਚਿਆਂ ਦੇ ਕੰਪੀਟੀਸ਼ਨਸ। ਤੇ ਇੱਕ ਵਾਰੀ ਫੇਰ ਮੇਰੇ ਵੱਲੋਂ, ਯੰਗ ਭੰਗੜਾ ਕਲੱਬ, ਯੰਗ ਭੰਗੜਾ ਫੈਮਿਲੀ ਵੱਲੋਂ, ਸ਼ਵੀ ਭਾਜੀ ਦਾ, BTV ਦੇ ਸਾਰੇ ਦਰਸ਼ਕਾਂ ਦਾ ਦਿਲੋਂ ਸਤਿਕਾਰ ਤੇ ਸਤਿ ਸ਼੍ਰੀ ਅਕਾਲ।
Thank you so much ਭਾਜੀ, ਸਤਿ ਸ਼੍ਰੀ ਅਕਾਲ। ਔਰ ਤੁਹਾਨੂੰ ਇਦਾਂ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਦਾ, ਸਾਨੂੰ ਜ਼ਰੂਰ ਦੱਸਿਓ। ਭਾਜੀ ਜਿਹੜੇ ਨੇ, ਅਗੇਨ ਮੈਂ ਆਂਹਦਾ ਕਿ ਇੱਕ ਬ੍ਰਾਂਡ ਆਲਰੇਡੀ ਨੇ। ਇਹ ਕਮਬੈਕ ਵਾਲੀ ਜਿਹੜੀ ਗੱਲ ਹੈ, ਇਹ ਤਾਂ ਚਲੋ ਇੱਕ ਅਸੀਂ ਤੁਹਾਨੂੰ ਗੱਲ ਦੱਸੀ ਹੋਈ ਹੈ, ਪਰ ਇਹਨਾਂ ਦੀ Academy ਨੂੰ ਜੁਆਇਨ ਕਰੋ। ਬੱਚਿਆਂ ਲਈ ਖਾਸ ਤੌਰ ਤੇ ਬਹੁਤ ਵਧੀਆ ਪ੍ਰੋਗਰਾਮਸ ਜਿਹੜੇ ਨੇ ਉਹ ਲੈ ਕੇ ਆਏ ਨੇ। ਬਹੁਤ ਵਧੀਆ, ਇਹਦੇ ਵਿੱਚ ਤੁਸੀਂ ਇੰਸਟਰੂਮੈਂਟ ਸਿੱਖੋ, ਭੰਗੜਾ ਸਿੱਖੋ, ਗਿੱਧਾ ਸਿੱਖੋ, ਲੋਕਾਂ ਨੂੰ ਸਿਖਾਓ। ਔਰ ਜਿੰਨੀ ਕੁ ਇਹਨਾਂ ਨੇ ਫੀਸ ਦੱਸੀ ਹੈ, ਮੈਨੂੰ ਲੱਗਦਾ ਗਰੁੱਪ ਤੇ ਗਰੁੱਪ ਜਿਹੜੇ ਨੇ ਜੁਆਇਨ ਕਰਨਾ, ਇਹਨਾਂ ਨੂੰ ਜੁਆਇਨ ਕਰ ਸਕਦੇ ਨੇ। ਜਿਹੜੇ ਗਿਵਨ ਨੰਬਰਸ ਨੇ ਉੱਥੇ ਤੁਸੀਂ ਕਾਲ ਕਰੋ, ਭਾਜੀ ਹੋਰਾਂ ਤੋਂ ਜਾਣਕਾਰੀ ਲਓ। ਇਹਨਾਂ ਦੀ ਟੀਮ ਬਹੁਤ ਵੱਡੀ ਹੈ, ਇਹਨਾਂ ਕੋਲੋਂ ਵਿਦਇਨ 24 ਆਵਰਸ ਤੁਹਾਨੂੰ ਮੈਸੇਜ ਆ ਜਾਵੇਗਾ। ਸਾਡਾ ਜਿਹੜਾ ਪ੍ਰੋਗਰਾਮ ਹੈ ਜੇ ਤੁਸੀਂ ਕਿਸੇ ਲਾਈਵ ਸਟ੍ਰੀਮ ਤੇ ਦੇਖ ਰਹੇ ਹੋ, ਸਾਡੇ Google app ਤੇ, Android, Apple ਤੇ ਜਾਂ TV ਤੇ, ਤੇ ਸਾਨੂੰ WhatsApp ਕਰੋ। ਜੇ ਸਾਡਾ ਪ੍ਰੋਗਰਾਮ ਤੁਸੀਂ ਪੋਡਕਾਸਟ ਤੇ ਸੁਣ ਰਹੇ ਹੋ, ਯਾਨੀ ਕਿ Spotify, Amazon Music ਤੇ, ਤਾਂ ਵੀ ਤੁਸੀਂ ਸਾਨੂੰ WhatsApp ਕਰੋ। ਰੇਡੀਓ ਐਪ ਤੇ ਸੁਣ ਰਹੇ ਹੋ ਤਾਂ ਵੀ ਸਾਨੂੰ WhatsApp ਕਰੋ। ਜੇ ਤੁਸੀਂ ਸਾਡਾ ਪ੍ਰੋਗਰਾਮ ਸੋਸ਼ਲ ਮੀਡੀਆ ਦੇਖ ਰਹੇ ਹੋ, Facebook, YouTube, Instagram, TikTok ਤੇ, ਸਾਨੂੰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕੋਈ ਵੀ ਤੁਹਾਡੀ ਗੱਲਬਾਤ ਹੈ, ਸਾਨੂੰ ਤੁਸੀਂ ਆਪਣਾ ਮੈਸੇਜ ਪਹੁੰਚਾਓ। ਭਾਜੀ ਹੋਰਾਂ ਦੀ ਟੀਮ ਦੇ ਵਿੱਚੋਂ ਜਾਂ ਸਾਡੀ ਟੀਮ ਦੇ ਵਿੱਚੋਂ ਤੁਹਾਨੂੰ ਵਿਦਇਨ 24 ਆਵਰਸ ਕੰਟੈਕਟ ਕੀਤਾ ਜਾਵੇਗਾ। ਬੱਚਿਆਂ ਨੂੰ ਇਹਨਾਂ ਦੇ ਨਾਲ ਜੋੜੋ, ਆਪਣੇ ਆਪ ਨੂੰ ਇਹਨਾਂ ਦੇ ਨਾਲ ਜੋੜੋ। ਭੰਗੜਾ ਇੱਕ ਐਸੀ ਚੀਜ਼ ਹੈ ਜੋ ਵੱਡੇ ਵੱਡਿਆਂ ਦੀ ਜਿਹੜੀ ਸੋਚ ਹੈ, ਜਿਹੜੀ ਇੱਕ ਹਨੇਰੇ ਵਾਲੀ ਸੋਚ ਹੈ, ਉਹਨੂੰ ਕੱਢ ਸਕਦਾ ਬਾਹਰ ਔਰ ਅੱਗੇ ਤੁਹਾਨੂੰ ਲੈ ਕੇ ਜਾ ਸਕਦਾ, ਇੱਕ ਪੁਸ਼ ਦੇ ਸਕਦਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਵੀ। ਅਸੀਂ ਇੱਦਾਂ ਦੇ ਮੁਲਕਾਂ ਦੇ ਵਿੱਚ ਆਏ ਹੋਏ ਹਾਂ ਜਿੱਥੇ ਸਾਨੂੰ ਇੱਦਾਂ ਦੀ ਪੁਸ਼ ਦੀ ਬਹੁਤ ਜ਼ਰੂਰਤ ਹੁੰਦੀ ਹੈ। ਆਓ ਆਪਣੇ ਬੱਚਿਆਂ ਨੂੰ ਇਹਨਾਂ ਨਾਲ, ਭੰਗੜੇ ਨਾਲ ਜੋੜੀਏ। ਦੇਖਦੇ ਰਹੋ ਜੀ BTV Broadcasting. Always be positive, be yourself.